ਮੈਡੀ ਜੀ, ਤੁਸੀਂ ਇਸ ਪੱਖੋਂ ਸਾਰਿਆਂ ਤੋਂ ਸੀਨੀਅਰ ਹੋ ਕਿਉਂਕਿ ਸਭ ਤੋਂ ਵੱਧ ਤੁਸੀਂ ਫਿਲਮਾਂ 'ਚ ਕੰਮ ਕੀਤਾ, ਸਭ ਤੋਂ ਵੱਧ ਲੋਕਾਂ ਦੇ ਨਾਲ ਤੁਸੀਂ ਕੰਮ ਕੀਤਾ। ਜੇ ਆਪਾਂ ਕਮਰੇ 'ਚ ਇਹਨਾਂ ਚਾਰ ਲੋਕਾਂ ਦੀ ਗੱਲ ਕਰੀਏ, ਤੁਹਾਡਾ ਕਿਵੇਂ ਰਿਹਾ ਐਕਸਪੀਰੀਅੰਸ ਇਸ ਟੀਮ ਨਾਲ?
ਬਹੁਤ ਵਧੀਆ ਰਿਹਾ ਓਵਰਆਲ। ਮੈਨੂੰ ਇੱਦਾਂ ਲੱਗੇਗਾ ਕਿ ਐਸਪੈਸ਼ਲੀ ਜਦੋਂ ਪਹਿਲੇ ਦਿਨ ਮੈਂ ਆਈ ਸੀ, ਮੈਂ ਸਿੱਧੀ ਸਿੱਧੀ ਮੈਂ ਏਅਰਪੋਰਟ ਤੋਂ ਸ਼ੂਟ ਤੇ ਗਈ ਸੀ, ਤਾਂ ਮੈਂ ਜਦੋਂ ਫਰੇਮਿੰਗਸ ਦੇਖੇ, ਸ਼ਾਟਸ ਦੇਖੇ, ਆਈ ਵਾਸ ਲਾਈਕ ਇਹ ਆਸਟ੍ਰੇਲੀਅਨ ਕੰਮ ਹੀ ਕਰ ਰਹੇ ਨੇ, ਮਤਲਬ ਇੰਟਰਨੈਸ਼ਨਲ ਲੈਵਲ ਦਾ ਕੰਮ ਹੀ ਕਰ ਰਹੇ ਨੇ। ਸੋ ਮੈਂ ਇੱਕਦਮ ਹੀ ਕੌਨਫੀਡੈਂਟ ਹੋ ਗਈ and then I just feel ਕਿ ਜਿਸ ਤਰ੍ਹਾਂ ਸਟੋਰੀ ਜੁੜਦੀ ਹੈ, ਜੋ ਸਭ ਜਿਵੇਂ ਵੀ ਸਭ ਕੁਝ ਹੁੰਦਾ ਹੈ, I think it's beautiful. Harjot ਜੀ ਕਹਿ ਰਹੇ ਨੇ ਬਾਰ-ਬਾਰ, ਇਹਨਾਂ ਨੇ ਕੱਲ੍ਹ ਵੀ ਕਿਹਾ ਕਿ ਮੇਰੀ ਪਹਿਲੀ ਮੂਵੀ ਹੈ, ਬਟ I feel ਕਿ it's not ਕਿ ਇਹਨਾਂ ਦੀ ਪਹਿਲੀ ਮੂਵੀ ਹੈ, ਤੇ Harsimran ਦੀ ਡੈਫੀਨਿਟਲੀ ਮੈਨੂੰ ਨਹੀਂ ਲੱਗਿਆ ਐਜ਼ ਅ ਹੀਰੋ ਪਹਿਲੀ ਮੂਵੀ ਹੈ। I think Puri he team, ਜੇ ਇਹਨਾਂ ਨੇ ਪਹਿਲੀ ਮੂਵੀ 'ਚ ਇਹ ਕੀਤਾ ਆ, I really want to ਸੀ ਕਿ ਤੀਜੀ ਚੌਥੀ 'ਚ ਕੀ ਕਰਦੇ ਨੇ। So I'm very proud of the film. Again, ਮੈਂ ਦੁਬਾਰਾ ਜ਼ਿਕਰ ਕਰਾਂਗੀ ਕਿ ਕੁਝ ਮੂਵੀਜ਼ ਇੱਦਾਂ ਦੀਆਂ ਨੇ ਜੋ ਮੈਂ ਕਹਿੰਦੀ ਹੁੰਦੀ ਹਾਂ ਕਿ ਇੱਕ ਤਾਂ ਉਹ ਇੰਡਸਟਰੀ ਲਈ ਉਹ ਹੀਰੇ ਨੇ ਤੇ ਇੱਕ ਆਰਟਿਸਟ ਲਈ ਉਹ ਹੀਰੇ ਨੇ। ਸੋ ਇਹ ਮੂਵੀ ਮੇਰੇ ਲਈ ਇੱਕ ਉਹ ਫਿਲਮ ਹੈ ਕਿ ਜੇ ਮੈਨੂੰ ਕੋਈ ਪੁੱਛੇਗਾ ਕਿ ਕਿਹੜੇ ਪ੍ਰੋਜੈਕਟ ਨਾਲ ਤੁਸੀਂ ਪ੍ਰਾਈਡ ਫੀਲ ਕਰਦੇ ਆ, ਸੋ ਇੱਕ ਅਰਦਾਸ, ਰੱਬ ਦਾ ਰੇਡੀਓ, ਜ਼ਿੰਦਗੀ ਜ਼ਿੰਦਾਬਾਦ, ਨਾਓ ਮਿਸਟਰ ਸ਼ੁਦਾਈ।
ਜੀ, ਵਾਹ, ਵੈਰੀ ਨਾਈਸ।
ਹਾਂਜੀ
ਮੈਡੀ ਜੀ, ਤੁਸੀਂ ਇੱਕ ਦੌਰ ਸੀ ਪੰਜਾਬੀ ਫਿਲਮਾਂ ਦਾ, ਇੱਕ ਖਾਸ ਦੌਰ ਜਿਹੜਾ ਸ਼ੁਰੂਆਤ ਤੁਸੀਂ ਵੇਖੀ ਆ, ਉਹਨਾਂ ਫਿਲਮਾਂ 'ਚ ਤੁਸੀਂ ਕੰਮ ਕੀਤਾ ਵਾ।
ਜੀ।
ਉਸ ਤੋਂ ਬਾਅਦ 'ਚ ਇੱਕ ਨਵਾਂ ਸਿਲਸਿਲਾ ਇੱਕ ਸ਼ੁਰੂ ਹੋਇਆ। ਹੁਣ ਚਲੋ ਆਫ ਕੋਰਸ ਜਿੱਦਾਂ ਤੁਸੀਂ ਗੱਲ ਕੀਤੀ ਹੈ, ਇਹ ਇੱਕ ਨਵਾਂ ਸਿਲਸਿਲਾ ਸੀ। ਉੱਥੋਂ ਲੈ ਕੇ ਹੁਣ ਤੱਕ ਦਾ ਜਿਹੜਾ ਐਕਸਪੀਰੀਅੰਸ ਹੈ, ਕਿਵੇਂ ਵੇਖਦੇ ਪੰਜਾਬੀ ਸਿਨੇਮੇ ਨੂੰ?
ਹੌਲੀ ਹੌਲੀ ਐਕਸਪੈਰੀਮੈਂਟ ਕਰਨਾ ਸ਼ੁਰੂ ਕਰ ਦਿੱਤਾ ਹੈ I feel ਲੋਕਾਂ ਨੇ। ਕੱਲ੍ਹ ਵੀ ਕਾਫੀ ਲੋਕਾਂ ਨੇ ਕਿਹਾ ਕਿ ਲੱਗ ਹੀ ਨਹੀਂ ਰਿਹਾ ਕਿ ਆਪਣੀ ਪੰਜਾਬੀ ਮੂਵੀ ਦਾ ਟਿਪੀਕਲ ਸਬਜੈਕਟ ਹੈ, ਲੱਗ ਹੀ ਨਹੀਂ ਰਿਹਾ ਕਿ ਇੱਦਾਂ ਖਤਮ ਹੋਵੇਗਾ, ਐਂਡ ਉਹੀ ਆਪਾਂ ਚਾਹੁੰਦੇ ਹਾਂ ਕਿ ਆਡੀਅੰਸ ਹਮੇਸ਼ਾ ਅਲੱਗ ਭਾਲਦੀ ਹੈ, ਹਾਸੇ ਵੀ ਭਾਲਦੀ ਹੈ, ਪਰ ਹਾਸੇ ਵਿੱਚ ਅਲੱਗ ਭਾਲਦੀ ਹੈ।
ਜੀ,
ਸੋ ਉਹਨੂੰ ਪੂਰਾ ਜੋੜਨਾ, ਬਣਾਉਣਾ ਉਹ ਈਜ਼ੀ ਨਹੀਂ। ਐਂਡ I feel ਕਿ ਮੈਨੂੰ ਲੱਗਦਾ ਅਸੀਂ ਕਰ ਦਿੱਤਾ <laughs> ਯਾਰ, ਜੋਤ ਜੀ ਨੇ ਕਰ ਦਿੱਤਾ ਯਾਰ, ਕਿ ਹਸਾ ਹਸਾ ਕੇ ਅਸੀਂ ਮਤਲਬ ਉਹ ਮੈਨੂੰ ਮਹਿਸੂਸ ਹੋ ਰਿਹਾ ਕਿ ਗੱਲ ਉਹ ਬਣ ਗਈ ਕਿ ਇਹ ਅਲੱਗ ਕਨਸੈਪਟ ਹੈ।
ਬਹੁਤ ਵਧੀਆ ਜੀ। ਵੈਸੇ ਤੁਹਾਡਾ ਖੁਦ ਦਾ ਕਿੱਦਾਂ ਦਾ ਸੁਭਾਅ ਆ? ਤੁਸੀਂ ਜ਼ਿਆਦਾ ਹਾਸਾ ਠੱਠਾ ਪਸੰਦ ਕਰਦੇ ਹੋ ਫਿਲਮਾਂ 'ਚ ਜਾਂ ਸੰਜੀਦਗੀ ਪਸੰਦ ਕਰਦੇ ਹੋ? ਕਿੱਦਾਂ ਦੀਆਂ ਫਿਲਮਾਂ ਖੁਦ ਕਿਵੇਂ ਦੀਆਂ ਪਸੰਦ ਕਰਦੇ ਹੋ?
ਜੋ ਮਿਸਟਰ ਸ਼ੁਦਾਈ ਚ ਹੈ, ਹਸਾ ਕੇ ਰਵਾਉਣਾ, ਰਵਾ ਕੇ ਹਸਾਉਣਾ।
ਸੋ ਮਤਲਬ ਫਿਲਮਾਂ ਉੱਦਾਂ ਦੀਆਂ ਪਸੰਦ ਕਰਦੇ ਹੋ ਕਿ ਆਪਣੀਆਂ ਹੀ ਪਸੰਦ ਕਰਦੇ ਹੋ?
ਹਾਂ, ਇਮੋਸ਼ਨਲ ਯਾ। ਨਹੀਂ, ਫਿਲਮਾਂ ਉੱਦਾਂ ਦੀਆਂ ਪਸੰਦ ਕਰਦੀ ਹਾਂ ਕਿ ਉਹਦੇ ਵਿੱਚ ਨਾ ਇਨਸਾਨ ਨੂੰ ਇੱਦਾਂ ਮਹਿਸੂਸ ਹੋਵੇ ਕਿ ਆਹ ਮੇਰੀ ਸਟੋਰੀ ਹੈ ਜਾਂ ਫਿਰ ਆਹ ਕਿਸੇ ਦੀ ਸਟੋਰੀ ਹੈ ਜਿਹਨੂੰ ਮੈਂ ਜਾਣਦਾ ਹਾਂ, ਜਾਂ ਫਿਰ ਆਹ ਕਿਰਦਾਰ ਜਾਂ ਉਹ ਕਿਰਦਾਰ ਕਿਸ ਦੌਰ ਵਿੱਚ ਹੈ ਜਾਂ ਕੀ ਮਹਿਸੂਸ ਕਰ ਰਿਹਾ ਹੈ, ਉਹ ਸ਼ਾਇਦ ਮੈਂ ਜ਼ਿੰਦਗੀ ਵਿੱਚ ਇੰਨਾ ਕਦੇ ਮਹਿਸੂਸ ਕੀਤਾ ਹੈ। ਇੱਦਾਂ ਦੀਆਂ ਮੈਨੂੰ ਮੂਵੀਜ਼ ਪਸੰਦ ਨੇ।
ਓਨੈਸਟਲੀ ਦੱਸਾਂ, ਮੈਂ ਕੱਲ੍ਹ ਵੀ ਵੇਖ ਰਿਹਾ ਹਾਂ, ਤੁਸੀਂ ਸਭ ਤੋਂ ਵੱਧ ਜਿਹੜਾ ਵਾ ਇਨਵੋਲਵ ਜੇ ਲੱਗੇ ਮੈਨੂੰ ਮੂਵੀ ਦੇ ਵਿੱਚ, ਤੇ ਅੱਜ ਵੀ ਉਹਦੀ ਕੰਟੀਨਿਊਟੀ ਆ, ਜਿੱਦਾਂ ਤੁਸੀਂ ਟੀ-ਸ਼ਰਟ ਹਨਾ, ਤੁਸੀਂ ਕੱਲ੍ਹ ਵੀ ਉਹ ਚੀਜ਼ ਲੱਗ ਰਹੀ ਸੀ ਤੁਹਾਡੇ ਉਹਦੇ ਚੋਂ।
ਮੇਰੀ ਹਜੇ ਜ਼ਿਹਨ ਚੋਂ ਗਈ ਨਹੀਂ ਮੂਵੀ। ਯਾ ਆਈ ਵਾਸ
ਤੁਸੀਂ ਜਾਂ ਮੈਨੂੰ ਲੱਗਾ ਕਿ ਤੁਸੀਂ ਹੁਣ ਬਹੁਤ ਲੰਮਾ ਚੌੜਾ ਐਕਸਪੀਰੀਅੰਸ ਇਸ ਖੇਤਰ 'ਚ ਕਰ ਲਿਆ, ਉਹ ਤਾਂ ਕਰਕੇ ਆ ਸ਼ਾਇਦ। ਅੱਜ ਵੀ ਮੈਂ ਵੇਖ ਰਿਹਾ।
ਨਹੀਂ, ਮੈਨੂੰ ਵਾਕਈ ਮੂਵੀ ਹਿੱਟ ਕੀਤੀ ਮੈਨੂੰ ਵਾਕਈ। ਮੈਂ ਪਹਿਲੀ ਮੈਂ ਸੁਣੀ ਸੀ, ਮੈਨੂੰ ਪਤਾ ਸੀ ਮੂਵੀ 'ਚ ਕੀ ਹੋ ਰਿਹਾ, ਪਰ ਦੇਖੀ ਮੈਂ ਖੁਦ ਕੱਲ੍ਹ ਪਹਿਲੀ ਵਾਰ।
ਜੀ।
ਐਂਡ ਮੈਂ ਹਜੇ ਵੀ ਮੇਰੇ ਜ਼ਿਹਨ 'ਚ ਹੈ movie as an audience, because ਜਦੋਂ ਮੈਂ ਮੂਵੀ ਕਰ ਲਈ, ਖਤਮ, ਸ਼ੂਟ ਹੋ ਗਿਆ, ਫਿਰ ਮੈਂ ਆਡੀਅੰਸ ਬਣ ਜਾਂਦੀ ਹਾਂ। ਫਿਰ ਮੈਂ ਆਪਣੀ ਮੂਵੀ ਵੀ ਜਸਟ ਐਜ਼ ਐਨ ਆਡੀਅੰਸ ਦੇਖਦੀ ਹਾਂ।
ਤਾਂ ਕਈ ਵਾਰੀ ਲੱਗਦਾ ਹੈ ਆਪਣੀ ਚੀਜ਼ ਆਪ ਹੀ ਵੇਖ ਕੇ ਕਿ ਉਹ ਕੋਈ ਹੋਰ ਆ ਜਿਹੜਾ ਕਰ ਰਿਹਾ ਵਾ, ਮੈਂ ਕੋਈ ਹੋਰ ਆ, ਕਈ ਵਾਰੀ ਹੁੰਦਾ ਫੀਲ?
ਮੈਨੂੰ ਤਾਂ ਹਮੇਸ਼ਾ ਹੀ ਲੱਗਦਾ ਆ, ਮੇਰੇ ਤੋਂ ਦੇਖ ਨਹੀਂ ਹੁੰਦਾ ਆਪਣਾ ਆਪ, ਟੂ ਬੀ ਓਨੈਸਟ। ਮੈਂ ਦੂਸਰੇ ਐਕਟਰਸ ਨੂੰ ਜ਼ਿਆਦਾ ਦੇਖਦੀ ਹੁੰਦੀ ਹਾਂ। ਜਦੋਂ ਮੈਂ ਸਕਰੀਨ ਤੇ ਆ ਵੀ ਜਾਵਾਂ, ਵਿੱਚ ਵਿੱਚ ਦੇਖ ਲੈਂਦੀ ਹੁੰਦੀ ਹਾਂ, ਫਿਰ ਮੈਂ ਗਲਤੀਆਂ ਕੱਢਣੀਆਂ ਹੁੰਦੀਆਂ, ਇੱਥੇ ਆ ਕਰ ਸਕਦੀ ਸੀ, ਇੱਥੇ ਆ ਕਰ ਸਕਦੀ ਸੀ। Then I'm like, ਨਹੀਂ ਨਹੀਂ, don't overthink, it's okay, ਹੁਣ ਹੋ ਗਿਆ।
ਸੋ ਕ੍ਰਿਟੀਕਲੀ ਵੇਖਦੇ ਹੋ ਤੁਸੀਂ ਉਸ ਚੀਜ਼ ਨੂੰ।
ਬਟ ਯਾ,
ਸੋ ਜਿਹੜੇ ਸਾਨੂੰ ਸਿਰਫ ਰੇਡੀਓ ਤੇ ਸੁਣ ਰਹੇ, ਮੈਂ ਦੱਸਦਾ ਕਿ ਅੱਜ ਵੀ ਇਹ ਟੀ-ਸ਼ਰਟ ਪਾ ਕੇ ਆਏ ਨੇ ਮਿਸਟਰ ਸ਼ੁਦਾਈ ਦੀ, ਤੇ ਇਸ ਚੀਜ਼ ਤੋਂ ਪਤਾ ਲੱਗਦਾ ਵਾ ਕਿ ਤੁਸੀਂ ਕਿੰਨੇ ਜ਼ਿਆਦਾ ਉਸ ਚੀਜ਼ ਦੇ ਵਿੱਚ ਇਨਵੋਲਵ ਹੋ, ਕਿਉਂਕਿ ਮੈਂ ਸ਼ੂਟਿੰਗ ਦੇ ਦਰਮਿਆਨ ਵੀ ਮੈਂ ਵੇਖਦਾ ਰਿਹਾ ਵਾਂ, ਸਾਰਿਆਂ ਨੇ ਟੀ-ਸ਼ਰਟਾਂ ਪਾਈਆਂ ਹੁੰਦੀਆਂ, ਉਹ ਇੱਕ ਟੀਮ ਵਰਕ।
ਹਾਂਜੀ, ਮੈਂ ਸੇਵ ਕਰ ਰਹੀ ਸੀ ਕਿ ਆਸਟ੍ਰੇਲੀਆ 'ਚ ਜਾ ਕੇ ਖਾਸ ਪਾਵਾਂਗੀ।
ਨਹੀਂ, ਇਹਦਾ ਫਾਇਦਾ ਵੀ ਹੋ ਜਾਂਦਾ ਨਾ, ਨਾਲੇ ਇੰਨੇ ਜ਼ਿਆਦਾ ਕੱਪੜੇ ਨਹੀਂ ਕੈਰੀ ਕਰਨੇ ਪੈਂਦੇ।
ਮੈਂ ਇੱਕ ਦਿਨ Exactly.
Thank you.
ਯਾ।
ਤੇ Harsimran ਜੀ, ਤੁਹਾਡੀ ਵਾਰੀ, ਇਸ ਫਿਲਮ ਦੇ ਹੀਰੋ ਦੀ ਵਾਰੀ। ਸੋ ਹੀਰੋ ਸਭ ਤੋਂ ਮੇਨ ਹੁੰਦਾ ਵਾ, ਆਪਾਂ ਪੰਜਾਬੀ ਫਿਲਮਾਂ ਲਾ ਲਈਏ ਚਾਹੇ ਹਿੰਦੀ ਲਾ ਲਈਏ, ਇਹਨਾਂ ਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹ ਹੀਰੋ ਦੀ ਮੰਨੀ ਜਾਂਦੀ ਆ। ਅੱਜ ਵੀ ਵੇਖਿਆ ਜਾਵੇ ਤੇ ਆਮ ਲੋਕਾਂ ਨੂੰ ਪੁੱਛ ਲਈਏ ਤੇ ਉਹ ਕਹਿ ਦਿੰਦੇ ਨੇ ਵੀ ਹੁਣ ਮਿਸਟਰ ਸ਼ੁਦਾਈ, ਉਹ ਕਹਿਣਗੇ Harsimran ਦੀ ਫਿਲਮ ਆ। Harsimran ਨੂੰ ਕਿਵੇਂ ਲੱਗੀ?
ਮੈਂ ਫਿਲਮ ਪਹਿਲਾਂ ਦੇਖ ਲਈ ਸੀ ਤੇ ਮੈਨੂੰ ਲੱਗਦਾ ਸੀ because Harjot ਭਾਜੀ ਵੈਸੇ ਡਾਇਰੈਕਟਰ ਦਿਖਾਉਂਦੇ ਨਹੀਂ ਹੁੰਦੇ ਪਹਿਲਾਂ, ਡਬਿੰਗ ਕਰੋ, ਆਪਦਾ ਕੰਮ ਖਤਮ ਕਰੋ, ਹਨਾ।
ਓਕੇ। ਹੂੰ ਹੂੰ ਹਾਂ,
ਤੇ ਭਾਜੀ ਨਾਲ ਹੁਣ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਆਪਾਂ ਪੁਰਾਣੇ ਪਾਪੀ ਇਕੱਠੇ ਆਂ, ਤੇ 6-7 ਵਾਰੀ ਦੇਖੀ ਹੋਣੀ ਪਹਿਲਾਂ। ਤੇ ਕੱਲ ਵਾਲਾ ਜਿਵੇਂ ਨਾ ਭਾਜੀ ਨੇ ਗੱਲ ਕੀਤੀ ਹੈ ਕਿ ਲਾਈਵ ਆਡੀਅੰਸ ਦਾ ਜਿਹੜਾ ਰਿਸਪੌਂਸ ਦੇਖਦੇ ਹੋ ਤੁਸੀਂ, ਉਸ ਤੋਂ ਬਾਅਦ ਜਿਹੜੀ ਫੀਲ ਆਉਂਦੀ ਹੈ, ਮੈਂ 6-7 ਵਾਰੀ ਰੋਇਆ ਪਹਿਲਾਂ, ਜਿੰਨੇ ਵਾਰੀ ਵੀ ਦੇਖੀ ਹੈ ਪਹਿਲਾਂ ਵੀ ਰੋਇਆ ਮੈਂ।
ਅੱਛਾ, ਓਕੇ।
ਤੇ ਕੱਲ ਫਿਰ ਆਡੀਅੰਸ ਸੀ ਨਾਲ, ਕੱਲ ਵੀ ਇਮੋਸ਼ਨਲ ਹੋ ਗਏ ਕਿਉਂਕਿ ਇੰਨੀ ਇਮੋਸ਼ਨਲ ਜੀ ਫਿਲਮ ਸੀ। ਇੱਕ ਦੂਜੀ ਖੁਸ਼ੀ ਇਹ ਵੀ ਸੀ ਕਿ ਮੈਂ ਐਜ਼ ਅ ਲੀਡ ਰੋਲ ਪਹਿਲੀ ਵਾਰ ਆਇਆ, ਉਹ ਵੀ ਉੱਥੋਂ ਸ਼ੁਰੂਆਤ ਕੀਤੀ ਜਿੱਥੇ ਉਹ ਆਪਾਂ ਸ਼ੁਰੂਆਤ ਕੀਤੀ, ਸਮਝ ਗਏ ਨਾ। ਸਾਡੀ ਫਿਲਮ ਦੀ ਵੀ, ਹਾਂ, ਉਸੇ ਸ਼ਹਿਰ ਤੋਂ ਆਪਾਂ ਸਾਰਿਆਂ ਨੇ ਬੜੀ ਸਟਰਗਲ ਕੀਤੀ ਹੈ, ਸਾਰਿਆਂ ਨੇ, ਕੋਈ ਨਾ ਹਰੇਕ ਕਰਦਾ ਵੈਸੇ ਆਪਦੀ ਆਪਦੀ ਸਟਰਗਲ, ਪਰ it was a good moment for me ਕਿ ਆਪਾਂ ਇੱਥੋਂ ਸ਼ੁਰੂ ਕਰਕੇ ਕਿੱਥੇ ਪਹੁੰਚੇ, ਕਿੱਥੇ ਕਰਾਊਨ ਦੇ ਵਿੱਚ ਕਿਸੇ ਟਾਈਮ ਕੰਮ ਕਰਦਾ ਹੁੰਦਾ ਸੀ ਮੈਂ ਉੱਥੇ, ਤੇ ਉੱਥੇ ਮੇਰੀ ਫਿਲਮ ਦਾ ਪ੍ਰੀਮੀਅਰ ਹੋਣਾ ਮੇਰੇ ਲਈ ਬਹੁਤ ਇਮੋਸ਼ਨਲ ਗੱਲ ਸੀ।
ਬਿਲਕੁਲ, ਉਸੇ ਸ਼ਹਿਰ ਤੋਂ, ਉਹਨਾਂ ਲੋਕਾਂ ਚੋਂ ਜੀ। ਵਾਹ, ਸੋ ਇਹ ਵੀ ਇੱਕ ਨਾਲ ਇਮੋਸ਼ਨ ਜੁੜੇ ਵਾ। ਸੋ ਇਹ ਵੀ ਮੈਂ ਨੋਟ ਕਰ ਰਿਹਾ ਕਿ ਕਿੱਡਾ ਕੰਟਰਾਸਟ ਹੈ ਨਾ, ਜਿੱਦਾਂ ਮੈਂਡੀ ਜੀ ਕਹਿ ਰਹੇ ਆ ਕਿ ਉਹ ਬੜੇ ਮਤਲਬ ਖੁਸ਼ ਹੋਏ, ਉਹਨਾਂ ਨੂੰ ਕਾਮਿਕ ਵੇ ਉਹਦਾ ਚੰਗਾ ਲੱਗਾ, ਤੁਸੀਂ ਇਮੋਸ਼ਨਲ ਹੋ ਉਸ ਚੀਜ਼ ਨੂੰ ਲੈ ਕੇ।
ਜੀ ਜੀ ਜੀ
ਮੈਨੂੰ ਲੱਗਦਾ ਤੁਹਾਡੀਆਂ ਬੌਂਡਿੰਗਸ ਜਿਹੜੀਆਂ ਨੇ ਉਹ ਹੋਰ ਹਿਸਾਬ ਦੀਆਂ ਫਿਲਮ ਦੇ ਨਾਲ।
ਜੀ। ਮੇਰੀਆਂ ਫਿਲਮ ਦੇ ਮੈਂ ਸਾਰਿਆਂ ਨੂੰ ਦੇਖੋ ਆਪਾਂ ਨੂੰ ਚਾਅ ਹੁੰਦੇ ਆ, ਸੁਪਨੇ ਹੁੰਦੇ ਆ ਆਪਣੇ, ਹਨਾ। ਜਦੋਂ ਆਪਾਂ ਆਏ ਵੀ ਸੀ ਇੱਥੇ ਆਸਟ੍ਰੇਲੀਆ, ਆਪਣੇ ਅੰਦਰ ਕੋਈ ਨਾ ਕੋਈ ਸੁਪਨਾ ਜ਼ਰੂਰ ਸੀ ਜਿਹੜਾ ਬਹੁਤੇ ਲੋਕਾਂ ਲਈ ਲੱਗਦਾ ਸੀ ਵੀ ਇੰਪੋਸੀਬਲ ਹੈ, ਇੱਦਾਂ ਨਹੀਂ ਹੋਣਾ ਸੀ, ਪਰ ਆਪਣਾ ਯਕੀਨ ਰਿਹਾ।
ਹੂੰ ਹੂੰ
ਫਿਰ ਆਪਾਂ ਕਿਵੇਂ ਪਰਮਾਤਮਾ ਨੇ ਖੇਡ ਰਚਾਈ, ਆਪਾਂ ਇਕੱਠੇ ਹੋ ਗਏ। ਤੁਸੀਂ ਰੇਡੀਓ ਦੇਖ ਲਓ, ਹੈ ਨਾ, ਇੱਥੇ ਚੈਨਲ ਬਣਾ ਲਿਆ। ਹਰਜੋਤ ਭਾਜੀ ਵੀਡੀਓ ਡਾਇਰੈਕਟ ਕਰਦੇ ਰਹੇ ਪਹਿਲਾਂ, ਨਵ ਭਾਜੀ ਆਪਦਾ ਲੱਗੇ ਰਹੇ।
ਜੀ
ਆਪਾਂ ਕਿੱਥੋਂ ਕਿਵੇਂ, ਮੇਰੇ ਲਈ ਉਹ ਬਹੁਤ ਹੀ ਜ਼ਿਆਦਾ ਟੱਚੀ ਮੋਮੈਂਟ ਸੀ। ਉਹੀ ਸਾਰੇ ਚਿਹਰੇ ਜਿਨ੍ਹਾਂ ਨੂੰ ਆਪਾਂ ਟ੍ਰੇਨਾਂ 'ਤੇ ਮਿਲਦੇ ਕਦੇ ਇੱਥੇ, ਹੈ ਨਾ, ਤੁਰਦੇ ਫਿਰਦੇ, ਹੈ ਨਾ, ਵੀ ਤੇਰੀ ਸ਼ਿਫਟ ਕਿੱਥੇ ਹੈ, ਤੂੰ ਕੰਮ ਕਿੱਥੇ ਕਰਦਾ, ਕੋਈ ਸਿਕਿਉਰਿਟੀ ਕਰਦਾ, ਕੋਈ ਡਿਸ਼ ਵਾਸ਼ਿੰਗ ਦਾ ਕੰਮ ਕਰਦਾ, ਉਹ ਕੱਲ੍ਹ ਮੈਨੂੰ ਦਿਖੇ ਐਸਟੈਬਲਿਸ਼ਡ ਸਾਰੇ ਆਪਦੇ ਆਪਦੇ ਕਰੀਅਰ ਦੇ ਵਿੱਚ, ਹਾਂ, ਹੈ ਨਾ, ਸਾਰੇ ਵਧੀਆ ਉਸ ਤਰੀਕੇ ਨਾਲ ਮਿਲੇ ਅਤੇ ਉਹ ਮੇਰੀ ਫਿਲਮ ਦੇਖਣ ਆਏ, ਸਾਡੀ ਫਿਲਮ ਦੇਖਣ ਆਏ।
ਹੂੰ ਜੀ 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 ਕੋਟ ਪਾ ਕੇ।
ਉਹ ਮੇਰੇ ਲਈ ਬਹੁਤ ਖੁਸ਼ੀ ਦਾ ਪਲ ਵੀ ਸੀ ਅਤੇ ਬਹੁਤ ਇਮੋਸ਼ਨਲ ਪਲ ਵੀ ਸੀ ਕਿ ਮੇਰੇ ਭਰਾ ਜਿੰਨੇ ਵੀ ਫੈਮਲੀਜ਼, ਭੈਣਾਂ, ਸਾਰੇ ਮੈਨੂੰ ਸਪੋਰਟ ਕਰਨ ਆਏ ਉੱਥੇ, ਤੁਸੀਂ ਆਏ। ਮੈਂ ਸਾਰਿਆਂ ਦਾ ਵਿਸ਼ੇਸ਼ ਧੰਨਵਾਦ ਕਰਨਾ ਚਾਹੂੰਗਾ ਅਤੇ ਬਸ ਇੱਥੇ ਆ ਕੇ ਸ਼ਬਦ ਮੁੱਕ ਜਾਂਦੇ ਆ ਸੱਚੀ।
ਨਹੀਂ, ਬਹੁਤ ਬਹੁਤ ਵਧੀਆ ਜੀ। ਵੇਖੋ, ਮੈਂ ਥੋੜ੍ਹਾ ਜਿਹਾ ਆਪਣੇ ਸਰੋਤਿਆਂ ਨੂੰ ਦੱਸਦਾ ਕਿ ਜਿੱਦਾਂ ਮੈਂ ਦੱਸਿਆ ਵੀ ਹਰਜੋਤ ਨਾਲ ਸਾਡੀ ਯਾਰੀ ਜਿਹੜੀ ਆ ਉਹ ਕਾਲਜ ਟਾਈਮ ਤੋਂ ਆ, ਭੰਗੜੇ ਦੀ ਇੱਕ ਸਾਂਝ ਆ ਸਾਡੇ ਨਾਲ। ਉੱਥੇ ਜੇ ਆਪਾਂ ਗੱਲ ਕਰੀਏ Harsimran ਜੀ ਦੀ, ਤੇ ਮੈਨੂੰ ਲੱਗਦਾ ਉਦੋਂ ਦੀ ਗੱਲ ਆ ਜਦੋਂ ਇਹ ਐਕਟਰ ਨਹੀਂ ਸੀ, ਕਲਾਕਾਰ ਨਹੀਂ ਸੀ, ਉਦੋਂ ਸਿੰਗਰ ਵੀ ਨਹੀਂ ਸੀ।
ਹਾਂ
ਉਦੋਂ ਸਿਰਫ ਸਾਡੀ ਸਾਂਝ ਇਹ ਸੀ ਕਿ ਮੈਂ ਰੈਸਟੋਰੈਂਟ 'ਚ ਕੰਮ ਕਰਦਾ ਹਾਂ ਅਤੇ ਇਹ ਸਾਡੇ ਕੋਲ ਰੋਟੀ ਖਾਣ ਆਉਂਦੇ ਸੀ। ਇੱਥੋਂ ਸਾਡੀ ਸਾਂਝ ਜਿਹੜੀ ਆ ਸ਼ੁਰੂ ਹੁੰਦੀ ਆ।
ਹਾਂ,
ਸੋ ਉਹ ਇੱਕ ਦੌਰ ਸੀ ਉਹ ਜਦੋਂ ਆਪਾਂ ਇੱਥੋਂ ਦੀ ਲਾਈਫ ਦੀ ਆਪਾਂ ਸ਼ੁਰੂਆਤ ਕੀਤੀ। ਅਤੇ ਵੇਖਿਆ ਜਾਵੇ ਤਾਂ ਕਈ ਵਾਰੀ ਸਾਲਾਂ 'ਚ ਗਿਣੋ, ਦਿਨਾਂ 'ਚ ਗਿਣੋ ਤਾਂ ਬੜਾ ਲੰਮਾ ਸਮਾਂ ਹੁੰਦਾ, ਪਰ ਉੱਦਾਂ ਜੇ ਝਾਤ ਮਾਰੀਏ ਤਾਂ ਐਂ ਲੱਗਦਾ ਜਿੱਦਾਂ ਕੱਲ੍ਹ ਦੀਆਂ ਗੱਲਾਂ।
ਕੱਲ੍ਹ ਦੀ ਗੱਲ।
ਕਦੀ ਸੋਚਿਆ ਸੀ ਵੈਸੇ ਕਿ ਇੱਥੋਂ ਤੱਕ ਪਹੁੰਚਣਾ? ਟੀਚਾ ਕੀ ਸੀ? ਜਿੱਦਾਂ ਸੁਪਨਿਆਂ ਦੀ ਗੱਲ ਕੀਤੀ, ਸੁਪਨਾ ਸੀ ਇਹ
ਹਾਂਜੀ, ਸੁਪਨਾ ਤਾਂ ਸੀਗਾ ਹੀ ਹੈ। ਮੈਂ ਹਾਂਜੀ, ਐਕਟਿੰਗ ਦਾ।
ਐਕਟਿੰਗ ਦਾ?
ਮੈਂ ਤਾਂ ਸਿੰਗਰ ਵੀ ਤਾਂ ਬਣਿਆ ਸੀ ਕਿ ਮੈਂ ਫਿਲਮਾਂ 'ਚ ਆਉਣਾ ਅਸਲ ਦੇ ਵਿੱਚ।
ਅੱਛਾ, ਉਹ ਵੇ ਸੀ ਇੱਕ।
ਹਾਂਜੀ, ਉਹ ਬਸ ਐਂ ਉਦੋਂ ਕਿਉਂਕਿ ਨਾਲ ਦੇ ਕਰਨ ਲੱਗ ਗਏ ਸੀ ਸਾਰਾ।
ਓਕੇ। ਹੂੰ
ਇੱਕ ਜਿਵੇਂ ਤੁਸੀਂ ਗੱਲ ਕਰੀ ਜਾਂਦੇ ਸੀ ਪੁਰਾਣੀ ਪਾਪੀ ਭੰਗੜੇ ਵਾਲੇ, ਮੈਨੂੰ ਲੱਗਦਾ ਵੀ ਇੱਕ ਤਾਂ ਜਿਹੜਾ ਬੰਦਾ ਮੈਲਬਨ ਦੇ ਵਿੱਚ ਸਟਰਗਲ ਕਰ ਗਿਆ ਅਤੇ ਇੱਕ ਬੰਦਾ ਜਿਹੜਾ ਉੱਥੇ ਭੰਗੜਾ ਪਾ ਗਿਆ ਯੂਨੀਵਰਸਿਟੀਆਂ 'ਚ ਨਾ, ਉਹ ਪਰਮਾਤਮਾ ਦੀ ਕਿਰਪਾ ਨਾਲ ਕਦੇ ਫੇਲ ਹੋਏ ਹੀ ਨਹੀਂ ਬੰਦੇ।
ਹੂੰ ਜੀ ਹੂੰ ਹਾਂ, ਇਹ ਕਹਿਣ ਨੂੰ ਕਹਿੰਦੇ ਆ ਵੀ ਭੰਗੜੇ 'ਚ ਕੀ ਰੱਖਿਆ ਹੈ, ਕਿਸੇ ਪਾਸੇ ਨਹੀਂ ਲੱਗਦੇ।
ਹਾਂ, ਜ਼ਿੰਦਗੀ ਬੜਾ ਸਿਖਾਉਂਦੇ ਆ ਭੰਗੜਾ, ਬੜਾ ਬੜਾ ਕੁਛ, ਹੈ ਨਾ।
ਹਾਂ, ਸਿੱਖ ਦਾ ਬਹੁਤ ਕੁਛ।
ਆਪਾਂ ਇੱਕ ਟੀਮ ਵਰਕ ਵੀ ਸਿੱਖਦੇ ਹਾਂ ਉੱਥੇ, ਉੱਥੇ ਕੰਪੀਟੀਸ਼ਨ ਕਿੰਨਾ ਹਾਰਡ ਹੁੰਦਾ। ਅਤੇ ਆਪਾਂ ਨੂੰ ਤਾਂ ਮੈਂ ਪਹਿਲਾਂ ਅਕਸਰ ਗੱਲ ਕਰਦਾ ਹੁੰਦਾ ਵੀ ਕਿ ਭੰਗੜੇ ਵਾਲਿਆਂ ਨੂੰ ਤਾਂ ਪਰਮਾਤਮਾ ਨੇ ਬਣਾ ਕੇ ਨਾ ਇੱਕ ਸਪੈਸ਼ਲ ਘੋਲ ਦੇ ਵਿੱਚ ਘੋਲ ਕੇ ਤੋਰੇ ਹੈ, ਹੈਂ, ਰੰਗ ਦੇ ਵਿੱਚ ਰੰਗ ਕੇ ਤੋਰੇ ਹੈ ਵੀ ਤੁਸੀਂ ਦੁਨੀਆ ਦੇ ਰੰਗ ਵੀ ਹਰ ਦੇਖਣੇ ਆ ਅਤੇ ਸਮਾਈਲ ਵੀ ਰੱਖਣੀ ਹੈ।
ਹੂੰ ਹੂੰ ਹੂੰ
ਜਿਵੇਂ ਭੰਗੜੇ 'ਚ ਹੁਣ ਪੱਟ ਤਾਂ ਦੁਖਦੇ ਹੁੰਦੇ ਆ, ਹੈ ਨਾ, ਪਰ ਸਮਾਈਲ ਰੱਖਣੀ ਹੁੰਦੀ ਹੈ।
ਹਾਂ, ਸਹੀ ਗੱਲ ਹੈ। ਹਾਂ, ਰੱਖਣੀ ਰੱਖਣੀ।
ਉਵੇਂ ਮੈਂ ਇਸ ਚੀਜ਼ ਨੂੰ ਲੈਂਦਾ ਹੁੰਦਾ ਹਮੇਸ਼ਾ ਜ਼ਿੰਦਗੀ ਦੇ ਵਿੱਚ ਕਿ ਭੰਗੜੇ ਦਾ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡਾ ਰੋਲ ਹੈ। ਉਹਨੇ ਬੜਾ ਜੰਗ ਜਿੱਤਣੀ, ਜੰਗ ਲੜਨੀ ਸਿਖਾਈ ਆਪਾਂ ਨੂੰ।
ਜਾਂ ਕਿ ਲੱਗਦਾ ਵੀ ਜਿਹੜੀ ਉੱਥੇ ਇੱਕ ਜਿਵੇਂ ਗੱਲ ਕੀਤੀ ਵੀ ਸਾਹ ਚੜਿਆ ਹੁੰਦਾ, ਪੱਟ ਦੁਖਦੇ ਹੁੰਦੇ, ਪਰ ਫਿਰ ਵੀ ਬੰਦੇ ਨੇ ਹੱਸਣਾ ਹੁੰਦਾ, ਇਹ ਵੀ ਤਾਂ ਇੱਕ ਐਕਟਿੰਗ ਹੀ ਆ।
ਹੂੰ ਹੂੰ ਹਾਂਜੀ, ਇਹ ਵੀ ਐਕਟਿੰਗ ਹੀ ਹੈ, ਬਿਲਕੁਲ ਕੰਮ ਆਉਂਦੀ ਹੈ ਜੀ ਸਾਰਾ ਕੁਛ।
ਤੇ ਉਹ ਚੀਜ਼ਾਂ ਫਿਰ ਕੰਮ ਆਉਂਦੀਆਂ ਹੁਣ।
ਮੈਂ ਇਹ ਦੋਨੇ ਚੀਜ਼ਾਂ ਨੂੰ ਬੜੀ ਤਰੀਕੇ ਨਾਲ ਦੇਖਦਾ ਕਿ ਮੈਲਬਨ ਦੀ ਸਟਰਗਲ ਨੇ ਵੀ ਬਹੁਤ ਕੁਝ ਸਿਖਾਇਆ ਹੈ। ਇੱਥੇ ਵੀ ਬੜਾ ਆਪਾਂ ਇੱਕ ਦੂਜੇ ਨੂੰ ਇੱਥੇ ਟੈਕਸੀਆਂ ਵਾਲੇ ਵੀ ਜਿੰਨੇ ਵੀ ਚਲਾਉਂਦੇ ਹੁੰਦੇ ਸੀ, ਇੱਕ ਦੂਜੇ ਨੂੰ ਹੱਥ ਮਾਰਦੇ, ਚੜ੍ਹਦੀ ਕਲਾ ਬਾਈ ਓਏ। ਵੈਸੇ ਤਾਂ ਆਪਣੀ ਚਲੋ ਕੌਮ ਹੀ ਚੜ੍ਹਦੀ ਕਲਾ ਵਾਲੀ ਆ, ਪਰ ਇੱਥੇ ਆਸਟ੍ਰੇਲੀਆ ਆਪਣੀ ਇਹੋ ਜਿਹੀ ਕੰਟਰੀ ਹੈ ਜਿੱਥੇ ਆਪਣੇ ਬਜ਼ੁਰਗ ਘੱਟ ਦਿਖਦੇ ਸੀ ਆਪਾਂ ਨੂੰ ਉਦੋਂ, ਉਹਨਾਂ ਦਿਨਾਂ ਵਿੱਚ ਸਾਰੇ ਆਪਣੇ ਵਰਗੇ ਨਿਆਣੇ ਹੀ ਸੀ ਉਦੋਂ।
ਹੂੰ ਹੂੰ ਹਾਂਜੀ, ਬਿਲਕੁਲ, ਉਹੀ ਜਿੱਦਾਂ ਲੱਗਦਾ ਕਾਲਜ ਵਾਲੇ ਹੀ ਸਾਰੇ ਆ ਗਏ ਆ।
ਹਾਂ, ਕਾਲਜ ਵਾਲੇ ਸਾਰੇ ਇੱਥੇ ਆ ਗਏ ਸੀ ਤੇ ਉਦੋਂ ਐਂ ਲੱਗਦਾ ਹੁੰਦਾ ਸੀ ਕਿ ਆਪਾਂ ਹੀ ਪਰਿਵਾਰ ਆ ਇੱਕ ਦੂਜੇ ਦੇ। ਉਹ ਦੂਰੋਂ ਵੀ ਕਿਸੇ ਨੇ ਹੱਥ ਚੱਕ ਦੇਣਾ, ਉਹ ਵੀ ਐਂ ਲੱਗਦਾ ਵੀ ਚੱਲ ਭਾਈ ਫਿਰਦੇ ਆ ਆਪਣੇ ਇੱਥੇ, ਹਨਾ, ਵੀ ਭਰਾ ਫਿਰਦੇ ਆ।
ਹੂੰ ਸਹੀ
ਸੋ ਉਹ ਚੀਜ਼ ਵੀ ਲੈ ਕੇ ਤੇ ਇੱਕ ਆਹ ਭੰਗੜੇ ਵਾਲੀਆਂ ਜਿਹੜੀਆਂ ਆਪਾਂ ਚੀਜ਼ਾਂ ਉੱਥੇ ਸਿੱਖੀਆਂ, ਬੜੇ ਮਿੱਤਰ ਪਿਆਰੇ। ਤੁਸੀਂ ਵੀ ਇੱਥੇ, ਤੁਸੀਂ ਤਾਂ ਇਕੱਠੇ ਪਹਿਲਾਂ ਦੇ ਜਾਣਦੇ ਆ ਖੈਰ।
ਜੀ।
ਇਹ ਸਾਂਝਾਂ ਜਿਹੜੀਆਂ ਜਾਂ ਇਹ ਲੜਾਈਆਂ ਇੱਥੇ ਜੰਗਾਂ ਲੜੀਆਂ ਆਪਾਂ, ਇਹਨਾਂ ਨੇ ਬੇੜਾ ਪਾਰ ਲਾਇਆ ਤੇ ਬਾਕੀ ਪਰਮਾਤਮਾ ਨੇ ਮਿਹਰ ਕੀਤੀ ਹੈ ਸਾਰਿਆਂ ਦੀ, ਨੀਤ ਨਾਲ ਸੱਚੀ ਨਾਲ ਕੰਮ ਕਰਦੇ ਰਹੇ ਬਸ।
ਬਿਲਕੁਲ, ਵੇਖੋ ਹਲੇ ਹੋਰ ਕਿੱਥੇ ਲੈ ਕੇ ਜਾਣਾ। ਸੋ ਇਹ ਤੇ ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਵਿੱਚ ਸਿੰਗਿੰਗ ਜਿਹੜਾ ਉਹ ਇੱਕ ਜਰੀਆ ਸੀ, ਤੁਸੀਂ ਸਿੰਗਰ ਹੀ ਤਾਂ ਬਣੇ ਵੀ ਇੱਧਰਲੇ ਪਾਸੇ ਤੁਸੀਂ ਆਉਣਾ।
ਜੀ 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 ਹਾਂਜੀ।
ਹਾਲੇ ਕੁਝ ਹੋਰ ਤੇ ਨਹੀਂ ਹੈ ਵੀ ਤੁਸੀਂ ਕੱਲ੍ਹ ਨੂੰ ਕਹੋ ਵੀ ਮੈਂ ਐਕਟਰ ਹੀ ਤਾਂ ਬਣਿਆ?
ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਕੱਲ੍ਹ ਨੂੰ ਭਲਾ ਫਿਲਮ ਬਣਾ ਕੇ ਕਹੋ ਵੀ ਮੈਂ ਤੇ ਭਲਾ ਐਕਟਰ ਹੀ ਤਾਂ ਬਣਿਆ, ਮੈਂ ਡਾਇਰੈਕਟਰ ਬਣਨਾ,
ਵੀ ਡਾਇਰੈਕਟਰ ਬਣ ਨਹੀਂ, ਡਾਇਰੈਕਸ਼ਨ ਦਾ ਕੰਮ ਹਰਜੋਤ ਭਾਜੀ ਨੂੰ ਛੱਡ ਦੇਣਾ।
ਤੇ ਪ੍ਰੋਡਿਊਸਰ ਕਹਿ ਲਈਏ।
ਹਾਂ ਹਾਂ, ਪ੍ਰੋਡਿਊਸਰ ਉਹ ਤਾਂ ਚਲੋ ਚੱਲਦਾ ਰਹਿਣਾ, ਜਿਵੇਂ ਵੀ ਚੱਲਦਾ ਰਹਿਣਾ, ਪਰ ਹਾਂ, ਇਹ ਮੈਂ ਗਾਉਣ ਦਾ ਤਾਂ ਕਦੇ ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਗਾਉਣਾ ਵੀ ਨਹੀਂ ਆਉਂਦਾ।
ਹੂੰ
ਐਕਟਿੰਗ ਸਿੱਖ ਰਿਹਾ ਹੌਲੀ ਹੌਲੀ। ਹੁਣ ਕੋਈ ਅਗਲਾ ਸਵਾਲ ਆਏ ਨਾ ਕਹਦੇ ਵੀ ਐਕਟਿੰਗ ਆ ਗਈ। ਹਾਂ।
ਨਹੀਂ, ਵਧੀਆ ਜੀ। ਵੇਖੋ, ਉਹ ਚੀਜ਼ਾਂ ਹਮੇਸ਼ਾ ਵਧੀਆ ਲੱਗਦੀਆਂ, ਜਿੱਦਾਂ ਲੋਕਾਂ ਨੂੰ ਚੇਤਕ ਵਧੀਆ ਲੱਗਣਾ, ਇਹਦਾ ਮਤਲਬ ਕਿ ਲੋਕੀ ਉਹਨਾਂ ਚੀਜ਼ਾਂ ਦੇ ਨਾਲ ਬੜੇ ਗਹਿਰਾ ਜੁੜੇ ਹੁੰਦੇ ਆ। ਜਿਹੜੇ ਜਿਹੜੇ ਸਟਰਗਲਿੰਗ ਦਿਨ ਹੁੰਦੇ ਆ ਉਹਨਾਂ ਦੇ, ਚੀਜ਼ਾਂ ਨੂੰ ਰੰਗ ਕਰਾ ਕਰਾ ਕੇ, ਜਦੋਂ ਰਫੂ ਕਰਾ ਕਰਾ ਕੇ ਕੱਪੜੇ ਪਾਈਦੇ ਆ ਨਾ, ਤੇ ਉਹ ਬੰਦਾ ਨਹੀਂ, ਉਹ ਟਾਈਮ ਨਹੀਂ ਭੁੱਲ ਪਾਉਂਦਾ ਬੰਦਾ, ਉਹ ਉਹਨਾਂ ਨੂੰ ਯਾਦ ਰੱਖਦਾ ਤੇ ਫਿਰ ਹੀ ਹਮੇਸ਼ਾ ਅੱਗੇ ਵੱਧਦਾ।
ਹੂੰ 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 ਜੀ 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 ਜੀ।
ਅੱਛਾ, ਇਹ ਜ਼ਰੂਰੀ ਹੈ ਕਿ ਸਿੰਗਰ ਹੋਣਾ ਇੱਕ ਆਪਣੇ ਲਗਭਗ ਪੰਜਾਬੀ ਫਿਲਮਾਂ 'ਚ ਵੇਖੀਦਾ ਵੀ ਦੂਸਰਾ ਬੰਦਾ ਹਾਲੇ ਕਾਮਯਾਬ ਹੀ ਨਹੀਂ ਹੈ, ਜੇ ਆਉਂਦਾ ਤੇ ਤਾਂ ਵੀ ਨਹੀਂ ਚੱਲਦਾ। ਇਹ ਇੱਕ ਪੈਮਾਨਾ ਹੀ ਬਣਿਆ ਪਿਆ।
ਨਹੀਂ, ਲਾਈਮਲਾਈਟ ਦਾ ਹੀ ਹੈ, ਕੋਈ ਕਿੰਨਾ ਕੁ ਉਹਦੇ 'ਚ ਖਬਰਾਂ 'ਚ ਰਹਿੰਦਾ ਹੈ ਜਾਂ ਕਿੰਨੇ ਕੁ ਲੋਕ ਗਾਣੇ ਪਸੰਦ ਕਰਦੇ ਹੈ। ਇੱਕ ਫੈਨ ਫੋਲੋਇੰਗ ਵੀ ਤੁਹਾਡੀ ਬਣ ਜਾਂਦੀ ਹੈ, ਇੱਕ ਪਛਾਣ ਪਹਿਲਾਂ ਬਣ ਜਾਂਦੀ ਹੈ ਫਿਲਮ ਆਉਣ ਤੋਂ, because ਅੱਜ ਕੱਲ੍ਹ ਥੀਏਟਰਾਂ ਦੇ ਵਿੱਚ ਲੋਕ ਲਿਜਾਣੇ ਬਹੁਤ ਔਖੇ ਹੈ।
ਹੂੰ
ਜੇ ਬੰਦੇ ਦੀ ਪਹਿਲਾਂ ਥੋੜ੍ਹੀ ਬਹੁਤੀ ਪਛਾਣ ਹੋਊਗੀ ਤਾਂ ਉਹਦੇ ਨਾਲ ਓਬਵੀਅਸਲੀ ਫਰਕ ਪੈਂਦਾ। ਹੁਣ ਮੇਰੀ ਜੋੜੀ ਫਿਲਮ ਆਈ ਸੀ ਪਹਿਲਾਂ ਦਿਲਜੀਤ ਭਾਈ ਨਾਲ, ਉਹਦੇ 'ਚ ਸਟਾਰਟਿੰਗ ਜੀ ਹੋ ਗਈ, ਹੁਣ ਲੀਡ ਰੋਲ 'ਤੇ ਆ ਗਏ, ਉਹਦਾ ਵੀ ਫਾਇਦਾ ਹੋ ਰਿਹਾ।
ਜੀ।
ਫਿਰ ਜਿਹੜੇ ਗਾਣੇ ਕੀਤੇ ਉਹਦਾ ਵੀ ਫਾਇਦਾ ਹੋ ਰਿਹਾ। ਮੈਂਡੀ ਜੀ ਨਾਲ ਕੋ ਆਰਟਿਸਟ ਹੈ, ਕਰਮਜੀਤ ਅਨਮੋਲ ਬਾਈ ਜੀ ਹੈ, ਨਿਸ਼ਾ ਬਾਨੋ, ਸੁਖਵਿੰਦਰ ਚਾਹਲ, ਉਹ ਵਧੀਆ ਨਾਮੀ ਚਿਹਰੇ ਹੈ, ਉਹਨਾਂ ਦੇ ਨਾਲ ਕੰਮ ਕਰਕੇ। ਸੋ ਸਾਰੇ ਮੈਂ ਤਾਂ ਇਹਨਾਂ ਦੀਆਂ ਲੱਤਾਂ ਬਾਹਾਂ ਫੜ ਕੇ ਗਾਹਾਂ ਜੇ ਆ ਗਿਆ।
ਹੈਂ।
ਨਹੀਂ, ਇਹ ਵੀ ਵੱਡਾ ਪੰਨ ਹੈ ਜੀ, ਇਹ ਵੀ ਵੱਡਾ।
ਤੇ
ਕਿੱਦਾਂ ਦਾ ਰਿਹਾ ਐਕਸਪੀਰੀਅੰਸ ਅੰਬਰ ਹੋਣਾ ਨਾਲ ਕੰਮ ਕਰਨ ਦਾ, ਦਲਜੀਤ, ਐਡੇ ਵੱਡੇ ਵੱਡੇ ਸਾਰੇ ਕਲਾਕਾਰ, ਸੋ ਪਹਿਲਾਂ ਹੀ ਮੌਕਾ ਉੱਥੇ ਮਿਲ ਜਾਣਾ?
ਬਸ ਮੈਨੂੰ ਲੱਗਦਾ ਵੀ ਇੱਕ ਆਰਟਿਸਟ ਲਈ ਹਮੇਸ਼ਾ ਅਬਜ਼ਰਵੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਤੁਸੀਂ ਅਬਜ਼ਰਵ ਕਰਦੇ ਹੋ ਲੋਕਾਂ ਨੂੰ ਕੰਮ ਕਰਦਿਆਂ ਨੂੰ, ਲੋਕ ਕਹਿੰਦੇ ਆ ਉਹ ਕੀ ਕਰੀ ਜਾਂਦਾ, ਉਹ ਕੀ ਕਰੀ ਜਾਂਦਾ। ਜਦੋਂ ਉਹ ਕੰਮ ਕਰ ਰਹੇ ਹੁੰਦੇ ਆ, ਤੁਸੀਂ ਉਹਨਾਂ ਨੂੰ ਉਹਨਾਂ ਦੀਆਂ ਬੁਰਾਈਆਂ ਕਰ ਰਹੇ ਹੁੰਦੇ ਆ, ਤੇ ਫਿਰ ਉਹ ਤਰੱਕੀ ਤਾਂ ਕਿਤੇ ਹੁੰਦੀ ਨਹੀਂ।
ਹੂੰ
ਪਰ ਬੈਟਰ ਹੀ ਹੁੰਦਾ ਇੱਕ ਆਰਟਿਸਟ ਲਈ ਤਾਂ ਕਿ ਤੁਸੀਂ ਦੇਖ ਕੇ ਸਿੱਖੋ, ਸਿੱਖ ਕੇ ਬਹੁਤ ਬੜਾ ਸਿੱਖ ਕੇ। ਅੱਜ ਕੱਲ੍ਹ ਤਾਂ ਸਾਰਾ ਕੁਛ ਹੀ, ਮੈਂ ਕਹਿਣਾ ਤੁਹਾਨੂੰ ਆਪਦਾ ਕੋਈ ਜਨਰੇਟ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਹੂੰ
ਜੇ ਤੁਸੀਂ ਬਾਏ ਦਾ ਬੁੱਕ ਵੀ ਚੱਲੀ ਜਾਓਗੇ ਨਾ, ਫਿਰ ਵੀ ਬੜਾ ਕੁਛ ਹੋ ਜਾਣਾ। ਪਰ ਪੋਜ਼ੀਟਿਵਲੀ ਤੁਸੀਂ ਹਰੇਕ ਬੰਦੇ ਦੀ ਮਿਹਨਤ ਨੂੰ ਲਓ।
ਉੱਥੋਂ ਸਾਰਾ। ਅੱਛਾ, ਐਜ਼ ਏ ਹੀਰੋ ਕੰਮ ਕਰਨਾ ਤੇ ਐਜ਼ ਏ ਸਾਈਡ ਰੋਲ ਕੰਮ ਕਰਨਾ, ਜਿੱਦਾਂ ਜੋੜੀ ਦੇ ਵਿੱਚ ਕੀਤਾ, ਹੁਣ ਤੁਸੀਂ ਆਪ ਬਤੌਰ ਆਏ, ਕਿੰਨਾ ਕੁ ਫਰਕ ਹੈ ਇਸ ਚੀਜ਼ 'ਚ?
ਨਹੀਂ, ਮੇਰਾ ਤਾਂ ਭਾਵੇਂ 1 ਮਿੰਟ ਦਾ ਹੋਵੇ, ਭਾਵੇਂ 2 ਮਿੰਟ ਦਾ ਹੋਵੇ, ਕਿਉਂਕਿ
ਤੇ ਇੱਕ ਜ਼ਿੰਮੇਵਾਰੀ ਵਜੋਂ ਤੇ ਫਰਕ ਬਣ ਜਾਂਦਾ, ਕਿਉਂਕਿ ਇੱਕ ਸਾਰਾ ਹੀ ਭਾਰ ਤੁਹਾਡੇ ਮੋਢਿਆਂ ਤੇ ਆ ਜਾਂਦਾ ਵਾ।
ਜ਼ਿੰਮੇਵਾਰੀ ਵਜੋਂ ਪੂਰਾ ਫਰਕ ਪੈਂਦਾ ਪੂਰਾ।
ਦੂਸਰਾ ਇਹ ਆ ਵੀ ਤੁਹਾਨੂੰ ਪਤਾ ਵੀ ਬੈਠੇ ਸਾਹਮਣ ਵਾਲੇ।
ਨਹੀਂ, ਇਸ ਫਿਲਮ 'ਚ ਤਾਂ ਫਿਰ ਆਪਾਂ ਫਿਰ ਉਦੋਂ ਸ਼ਦਾਈ ਬਣ ਜਾਂਦੇ ਸੀ ਨਾ, ਆਪਾਂ ਕਹਿੰਦੇ ਸੀ ਬਾਈ ਤੁਸੀਂ ਦੱਸੋ ਜਿਵੇਂ ਕਰਨਾ, ਆਪਾਂ ਉਵੇਂ ਕਰਾਂਗੇ।
ਹੂੰ
ਬਾਕੀ ਇੱਕ ਯਕੀਨ ਹੋਣਾ ਟੀਮ 'ਤੇ ਨਾ ਬਹੁਤ ਜ਼ਰੂਰੀ ਹੈ, ਇੱਕ ਟਰਸਟ ਹੋਣਾ ਕਿ ਹਰਜੋਤ ਭਾਜੀ ਡਾਇਰੈਕਟਰ ਸਾਹਿਬ, ਇਹਨਾਂ 'ਤੇ ਐਂ ਸੀਗਾ ਵੀ ਹਾਂ, ਕਈ ਵਾਰੀ ਜਦੋਂ ਡਾਊਟ ਹੁੰਦਾ ਸੀ ਮੈਂ ਪੁੱਛ ਲੈਂਦਾ ਸੀ ਇਹਨਾਂ ਨੂੰ, ਕਿਉਂਕਿ ਆਪਾਂ ਹੁਣ ਕਈ ਵਾਰੀ ਲੜੇ ਘੁਲੇ ਵੀ ਹਾਂ ਵਿੱਚ ਦੀ, ਅਤੇ ਮੈਂ ਇਹਨੂੰ ਕਹਿੰਦਾ ਵੀ ਚਲੋ ਤੁਹਾਨੂੰ ਤਾਂ ਕਲੀਅਰ ਹੈ, ਜੇ ਮੈਨੂੰ ਨਹੀਂ ਕਲੀਅਰ ਤਾਂ ਕੋਈ ਗੱਲ ਨਹੀਂ, ਪਰ ਤੈਨੂੰ ਤਾਂ ਕਲੀਅਰ ਆ ਭਰਾ ਵੀ ਆਪਾਂ ਆਹ ਕਰ ਰਹੇ ਹਾਂ।
ਹੂੰ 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 ਹੂੰ
ਇਹ ਕਹਿੰਦੇ ਹਾਂਜੀ ਭਾਜੀ ਮੈਨੂੰ ਪਤਾ ਹੈ। ਮੈਂ ਕਿਹਾ ਠੀਕ ਹੈ। ਇੰਨਾ ਕੁ ਟਰਸਟ ਤਾਂ ਕਰਨਾ ਬਣਦਾ ਹੈ ਨਾ।
ਇਹ ਨਹੀਂ ਗੱਲ ਇਹ ਨਾ ਕਰਨਾ।
ਸੋ ਵਧੀਆ ਰਿਹਾ ਉਹਨਾਂ ਦਾ। ਬਾਕੀ ਆਰਟਿਸਟ ਸਾਰੇ ਹੰਢੇ ਹੋਏ ਨਾਲ ਆਰਟਿਸਟ ਸੀ ਉਹਨਾਂ ਦਾ, ਉਹ ਵੀ ਪਰਸਨਲੀ ਇਨਵੋਲਵ ਹੋ ਗਏ ਸਾਡੇ ਨਾਲ ਫਿਲਮ ਦੇ ਵਿੱਚ, ਕਿਉਂਕਿ ਅਸੀਂ ਹਮੇਸ਼ਾ ਐਂ ਸੋਚਦੇ ਹੁੰਦੇ ਸੀ ਕਿ ਯਾਰ ਆਰਟਿਸਟਾਂ ਨੇ ਪੈਸੇ ਲੈਣੇ ਆ, ਇਹਨਾਂ ਨੇ ਕੰਮ ਕਰਕੇ ਚੱਲ ਜਾਣਾ।
ਹੂੰ
ਪਰ ਜਦੋਂ ਅਸੀਂ ਉਹਨਾਂ ਨੂੰ ਇਨਵੋਲਵ ਕਰਨ ਲੱਗ ਗਏ ਕਿ ਭਾਜੀ ਆਹ ਕਿਵੇਂ ਕਰੀਏ, ਭਾਜੀ ਆਹ ਠੀਕ ਹੋ ਗਿਆ, ਉਹ ਫਿਰ ਉਹ ਵੀ ਇਨਵੋਲਵ ਹੋ ਗਏ, ਉਹ ਬੜੀ ਹੈਲਪ ਹੋਈ ਫਿਰ ਉਹਦੀ।
ਜੀ। ਅੱਛਾ, ਟਾਈਟਲ ਮਿਸਟਰ ਸ਼ਦਾਈ ਆਇਆ ਨਹੀਂ ਮਨ ਚ ਵੀ ਇਹ ਕਿੱਦਾਂ ਦਾ ਆ? ਆਪਾਂ ਹੁਣ ਪੰਜਾਬੀ ਉੱਦਾਂ ਕਿਸੇ ਨੂੰ ਕਹਿ ਦਈਏ ਸ਼ਦਾਈ ਤੇ ਬੜੀ ਮਤਲਬ ਆਪਾਂ ਨੂੰ ਪਤਾ ਹੀ ਕਿੱਦਾਂ ਦੀ ਗੱਲ ਹੈ, ਤੇ ਆਇਆ ਨਹੀਂ ਮਨ ਚ ਵੀ ਇਦਾਂ ਦਾ ਟਾਈਟਲ ਆ, ਮੈਨੂੰ ਲੋਕੀ ਇਦਾਂ ਕਹਿਣਗੇ ਜਾਂ ਮੇਰੇ ਤੇ ਟਾਈਟਲ ਬਣ ਰਿਹਾ ਵਾ ਮਿਸਟਰ ਸ਼ਦਾਈ?
ਮੈਂ ਤਾਂ ਸਮਾਂ ਦੀ ਇਹ ਕਹੂੰਗਾ ਵੀ ਮੈਨੂੰ ਸਾਰੀ ਉਮਰ ਲੋਕ ਸ਼ਦਾਈ ਕਹੀ ਜਾਣ, ਫਿਲਮ ਇੰਨੀ ਚੱਲੀ।
ਆਹਾ।
ਹਾਂ, ਮੇਰੀ ਪਹਿਲੀ ਫਿਲਮ ਹੈ ਐਜ਼ ਅ ਲੀਡ ਰੋਲ, ਅਤੇ ਮੇਰੇ ਜ਼ਿਹਨ 'ਚ ਹਮੇਸ਼ਾ ਰਹਿਣੀ ਹੈ, ਮੇਰੀ ਲਾਈਫ ਦੇ ਵਿੱਚ ਬਹੁਤ ਮੇਜਰ ਪਾਰਟ ਅਦਾ ਕਰਨਾ ਇਹਨੇ।
ਹੂੰ।
ਸੋ ਇਹਦਾ ਕੋਈ ਨਹੀਂ ਮੈਨੂੰ ਹੈਗਾ ਇਹੋ ਜਿਹਾ, ਪਰ ਮੈਨੂੰ ਇਹ ਜ਼ਰੂਰ ਹੈ ਕਿ ਮੈਨੂੰ ਭਾਵੇਂ ਸਾਰੀ ਉਮਰ ਸ਼ਦਾਈ ਕਹੋ, ਪਰ ਫਿਲਮ ਸੁਪਰ ਹਿੱਟ ਕਰੋ ਜੀ।
ਵਾਹ ਜੀ ਵਾਹ, ਧੰਨਵਾਦ ਜੀ। Mandy ਜੀ, ਤੁਹਾਡੇ ਵੱਲ ਨੂੰ ਆਉਂਦੇ ਹਾਂ। ਜਿੱਦਾਂ ਮੈਂ ਗੱਲ ਕਰ ਰਿਹਾ ਹਾਂ ਕਿ ਇੱਕ ਤੁਹਾਡਾ ਇੱਕ ਪਲੱਸ ਪੁਆਇੰਟ ਮੈਂ ਵੇਖਣਾ ਵਾਂ, ਖਾਸ ਤੌਰ ਦੇ ਉੱਤੇ ਜਿੰਨੀਆਂ ਵੀ ਕੁੜੀਆਂ ਫਿਲਮ ਇੰਡਸਟਰੀ 'ਚ ਕੰਮ ਕਰ ਰਹੀਆਂ ਹੁਣ, ਇਹਨਾਂ ਦੇ ਲਈ ਇੱਕ ਸ਼ਰਤ ਹੈ ਜ਼ਿਆਦਾਤਰ ਸਾਰੇ ਹੀਰੋਆਂ ਦੇ ਲਈ, ਇਹਨਾਂ ਨੂੰ ਸਿੰਗਰ ਬਣਨਾ ਪੈਂਦਾ ਵਾ। ਤੁਹਾਡੇ ਲਈ ਸੌਖਾ ਨਹੀਂ ਆ?
ਪਤਾ ਨਹੀਂ, I think ਸੰਘਰਸ਼ ਤਾਂ ਮੈਂ ਵੀ 2010 ਦੀ ਲੱਗੀ ਹੋਈ ਹਾਂ, ਸ਼ਾਇਦ ਉਸ ਤੋਂ ਵੀ ਪਹਿਲਾਂ ਦੀ।
ਇਸ ਪੱਖੋਂ।
ਸੀ, ਚੈਲੰਜ ਤਾਂ ਹਰ ਇੱਕ ਆਰਟਿਸਟ, ਮੇਲ ਹੋਵੇ, ਫੀਮੇਲ ਹੋਵੇ, It is there, ਹਨਾ।
ਜੀ।
ਅਲੱਗ ਅਲੱਗ ਹੁੰਦੇ ਨੇ, ਮੁੰਡਿਆਂ ਨੂੰ ਅਲੱਗ ਨੇ, ਕੁੜੀਆਂ ਨੂੰ ਅਲੱਗ ਨੇ, ਪਰ it's not easy. ਤੁਸੀਂ ਫਿਲਮਾਂ ਕਰਕੇ ਵੀ ਫਿਰ ਉਹਨੂੰ ਫਿਰ to continue getting films, continue working, ਆਪਣੇ ਆਪ ਨੂੰ ਚਲਾਈ ਜਾਣਾ, ਚਲਾਈ ਜਾਣਾ, ਉਹ ਆਪਣੇ ਐਗਜ਼ੈਕਟਲੀ।
ਕਾਮਯਾਬ ਹੋ ਕੇ ਹੋਰ ਜ਼ਿੰਮੇਵਾਰੀ ਵੱਧ ਜਾਂਦੀ ਹੈ।
ਫਿਰ ਤੁਹਾਡਾ ਪਤਾ ਕੀ ਹੈ, ਜਦੋਂ ਪਹਿਲਾਂ ਪਹਿਲਾਂ ਤੁਸੀਂ ਸਟਰਗਲ ਕਰ ਰਹੇ ਹੁੰਦੇ ਆ, ਤੁਹਾਨੂੰ ਕੋਈ ਜਾਣਦਾ ਨਹੀਂ, ਸਕਸੈਸ ਫੇਲੀਅਰ ਤੁਹਾਡਾ ਪਰਸਨਲ ਹੁੰਦਾ ਆ, ਹੁਣ ਸਾਰਾ ਤੁਹਾਡਾ ਪਬਲਿਕ ਹੁੰਦਾ ਆ। ਹੁਣ you have to keep up with it basically.
ਸਾਰਾ ਤੁਹਾਡੇ। ਜੀ, ਮੈਂ ਆਪਣਾ ਸਵਾਲ ਇੱਕ ਹੋਰ ਤਰੀਕੇ ਦੇ ਨਾਲ ਰੱਖਦਾ ਤੁਹਾਡੇ ਸਾਹਮਣੇ ਕਿ ਇਹਨਾਂ ਦੇ ਲਈ ਜਿੱਦਾਂ ਪੈਰਾਮੀਟਰ ਆ ਵੀ ਜ਼ਿਆਦਾਤਰ ਜਿਹੜੇ ਜਿੰਨੇ ਵੀ ਲੀਡ ਐਕਟਰ ਨੇ ਇਸ ਟਾਈਮ ਦੇ ਉੱਤੇ, ਉਹਨਾਂ ਦੇ ਲਈ ਸਿੰਗਰ ਹੋਣਾ, ਕੀ ਫੀਮੇਲ ਦੇ ਲਈ ਵੀ ਕੋਈ ਪੈਰਾਮੀਟਰ ਹੈ ਇਸ ਤਰ੍ਹਾਂ ਦਾ?
So ਜੀ। Not really, but ਜੇ ਫੀਮੇਲ ਸਿੰਗਰ ਹੈ ਐਂਡ ਐਕਟਰਸ ਬਣਦੀ ਹੈ, ਜਸਟ ਪੇ ਵਿੱਚ ਡਿਫਰੈਂਸ ਹੁੰਦਾ ਹੈ। I think higher paid ਹੁੰਦੀ ਹੈ ਜੇ ਸਿੰਗਰ ਐਕਟਰਸ ਬਣਦੀ ਹੈ, ਤੇ ਜਿਹੜੀ ਨਾਰਮਲ ਐਕਟਰਸ ਐਕਟਰਸ ਹੁੰਦੀ ਹੈ, ਕੁਝ ਡੀਸੈਂਟਲੀ ਪੇਡ ਹੈ, ਅਦਰਵਾਈਜ਼ ਪੇ ਵਿੱਚ ਕਾਫੀ ਫਰਕ ਹੁੰਦਾ ਹੈ।
ਜਦੋਂ ਤੁਸੀਂ ਇਹ ਗੱਲ ਕਰ ਰਹੇ ਸੀ ਤੇ ਡਾਇਰੈਕਟਰ ਸਾਹਿਬ ਦਾ ਹੱਥ ਫੋਨ ਤੇ ਕਿਉਂ ਗਿਆ ਸੀ?
ਉਹ ਬੰਦ ਕਰ ਰਹੇ ਸੀ ਫੋਨ।
ਮੈਂ ਸ਼ਾਇਦ ਹਿਸਾਬ ਕਿਤਾਬ ਵੇਖ ਰਿਹਾ।
ਨਹੀਂ, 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 ਬੰਦ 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 ਕਰ ਰਹੇ ਸੀ।
ਮੈਂ ਤੇ ਕੱਟਣ ਨੂੰ ਫਿਰਦਾ ਸੀ, ਮੈਂ ਕਿਹਾ ਵੀ ਇਹਨਾਂ ਨੇ ਆਪਣੇ ਕੋਲ ਪੂਰੇ ਉਹ ਲਏ ਆ ਤੇ ਆਪਾਂ ਕਰੀਏ ਵੀ ਤੂੰ ਤੇ ਸਿੰਗਰ ਹੈਗੇ ਨਹੀਂ।
ਨਹੀਂ, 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 ਮੈਂ ਜਨਰਲੀ ਇਨ ਕੰਪੈਰੀਸਨ ਕਹਿ ਰਹੀ ਹਾਂ।
ਹਾਂ, ਫਿਰ ਤੂੰ ਸਿੰਗਰ ਹੈ ਨਹੀਂ, ਫਿਰ ਜ਼ਿਆਦਾ ਨਹੀਂ ਲਏਗੀ।
ਸਿੰਗਰ ਹੈ ਨਹੀਂ, ਜ਼ਿਆਦਾ ਲੈ ਗਏ ਫਿਰ ਤੁਸੀਂ।
ਨਹੀਂ, ਨਹੀਂ, ਉਹ
ਨਹੀਂ ਗਾਣੇ।
ਮੈਂ ਤਾਂ ਨੁਮਾਇਸ਼ ਹੀ ਕੱਢਣ ਲੱਗਾ ਸੀ, ਮੈਂ ਕਿਹਾ ਵੀ ਆਪਣੇ ਤੋਂ ਇਹਨਾਂ ਨੇ ਮੇਨ ਲਏ ਪੈਸੇ, ਸਿੰਗਰ ਹੈਗੇ ਨਹੀਂ।
ਨਹੀਂ, ਨਹੀਂ, ਉਹ ਜ਼ਿਆਦਾ ਨਹੀਂ ਸੀ।
ਚਲੋ ਤੁਹਾਨੂੰ ਹੁਣ ਗਾਣਾ ਸੁਣਾ ਦਿੰਦੇ ਆ।
ਅੱਛਾ, ਗਾਣਾ ਸੁਣਾਓ ਜਾਂ ਤੇ ਕੋਈ ਨਾ ਕੋਈ।
ਇਹ ਸੁਣਾਉਣਗੇ।
ਗਾਣਾ ਗਾਓ ਨਹੀਂ, ਵਧੀਆ
ਨਹੀਂ, ਚਲੋ ਗਾਣਾ ਵੀ ਜ਼ਰੂਰ ਸੁਣਦੇ ਆ ਤੁਹਾਡੇ ਕੋਲੋਂ।
ਹਾਂਜੀ, ਨਹੀਂ, ਨਹੀਂ, ਤੁਸੀਂ ਸੁਣਾਓ ਗਾਣੇ।
ਵਧੀਆ ਗਾਉਂਦੇ Mandy ਜੀ,
ਨਹੀਂ, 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 ਮੈਂ ਨਹੀਂ ਗਾਉਂਦੀ ਵਧੀਆ, ਪਲੀਜ਼ ਮੈਨੂੰ ਕਿੱਥੇ ਔਨ the spot ਰੱਖ ਪਾ ਦਿੱਤਾ ਤੁਸੀਂ।
ਬਹੁਤ ਵਧੀਆ ਗਾਉਂਦੇ ਸੀਰੀਅਸਲੀ।
ਨਹੀਂ, ਚਲੋ
ਨਹੀਂ, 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 ਉਹ ਗਾਣਾ ਸੁੱਝਣਾ ਵੀ ਨਹੀਂ ਮੈਨੂੰ, ਰਾਈਟ?
ਮੈਂ ਉਹਨਾਂ ਨੂੰ ਉਹਦੇ ਚ ਨਹੀਂ ਪ੍ਰੀਖਿਆ ਚ ਪਾਉਂਦਾ।
ਕਿਉਂ ਪੈਸਾ ਪੈਸਾ ਕਰਦੀ ਹੈ ਨਾ, ਉਹ ਗਾਣਾ ਉਹ ਸੁੱਝੇਗਾ ਤੁਹਾਨੂੰ ਜਗਾ। ਹਾਂਜੀ
ਅੱਛਾ, ਇਸੇ ਦੇ ਵਿੱਚੋਂ ਨਿਕਲਦਾ ਇੱਕ ਹੋਰ ਸਵਾਲ ਹੈ ਤੁਹਾਡੇ ਲਈ।
ਹਾਂਜੀ।
ਨਵੀਆਂ ਕੁੜੀਆਂ ਜਿਨ੍ਹਾਂ ਨੇ ਇਸ ਫੀਲਡ ਦੇ ਵਿੱਚ ਜਿਹੜੀਆਂ ਟਰਾਈ ਕਰ ਰਹੀਆਂ ਹੋਣਗੀਆਂ ਜਾਂ ਆਉਣ ਦਾ ਸੋਚ ਰਹੀਆਂ ਹੋਣਗੀਆਂ, ਫਿਰ ਉਹਨਾਂ ਲਈ ਕੀ ਸੁਜੈਸ਼ਨ ਹੈ ਤੁਹਾਡੇ ਕੋਲ?
ਹਮ ਹਮ
ਜਿੱਦਾਂ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਇੱਕ ਮੁੰਡਾ ਹੈ ਤੇ ਉਹ ਤੇ ਸੋਚੂਗਾ ਵੀ ਪਹਿਲਾਂ ਮੈਂ ਚਲੋ ਮੈਂ ਸਿੰਗਰ ਬਣ ਲਾਂ, ਫਿਰ ਮੈਂ ਇੱਧਰ ਆ ਜਾਊਂਗਾ।
ਜੀ।
ਕੁੜੀ ਕੀ ਕਰ ਸਕਦੀ ਹੈ?
ਮੈਂ ਆਡੀਸ਼ਨਸ ਰਾਹੀਂ ਆਪਣੇ ਪ੍ਰੋਜੈਕਟਸ ਹਾਸਲ ਕੀਤੇ ਨੇ ਬਿਗਿਨਿੰਗ ਵਿੱਚ। ਸੋ ਤੁਸੀਂ ਪਹਿਲਾਂ ਆਡੀਸ਼ਨਸ ਦਵੋ, ਸਕਰੀਨ ਟੈਸਟ ਦਵੋ। ਉਹ ਕਾਸਟਿੰਗ ਡਾਇਰੈਕਟਰ ਕਲਚਰ ਇੱਥੇ ਬੰਬੇ ਜ਼ਿਆਦਾ ਹੈ, ਇੱਥੇ ਪੰਜਾਬ ਆਪਣੇ ਥੋੜਾ ਘੱਟ ਹੈ, ਪਰ ਹੁਣ ਵੱਧ ਰਿਹਾ ਹੈ, ਹੁਣ ਹੋ ਰਿਹਾ ਹੈ।
ਜੀ
ਸੋ ਉਹੀ ਹੈ, ਤੁਸੀਂ ਆਪਣੇ ਡਾਇਰੈਕਟਰ ਜਾਂ ਇੱਕ ਪ੍ਰੋਡਕਸ਼ਨ ਹਾਊਸ ਨੂੰ ਕੰਟੈਕਟ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਮੈਂ ਸਕਰੀਨ ਟੈਸਟ ਦੇਣਾ ਆ, ਕੋਈ ਵੀ ਪ੍ਰੋਜੈਕਟ ਹੋਵੇਗਾ XYZ, email ਕਰ ਦਿਓ, ਜਸਟ ਬੀ ਪ੍ਰੋਫੈਸ਼ਨਲ, ਹੈ ਨਾ?
ਜੀ
ਐਂਡ ਤੁਹਾਨੂੰ ਉਹਨਾਂ ਨੂੰ ਤੁਹਾਡੀ ਲੁੱਕ ਜਾਂ ਤੁਹਾਡੀ ਪ੍ਰੋਫਾਈਲ ਪਸੰਦ ਆਏਗੀ, ਉਹ ਜ਼ਰੂਰ ਤੁਹਾਡਾ ਸਕਰੀਨ ਟੈਸਟ ਲੈਣਗੇ, ਤੁਹਾਨੂੰ ਕੰਟੈਕਟ ਕਰਨਗੇ। ਉਸ ਤੋਂ ਬਾਅਦ ਤੁਹਾਡੀ ਕਿਸਮਤ ਹੈ। ਫਿਰ ਉਸ ਤੋਂ ਬਾਅਦ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ, ਫਿਰ ਤੁਹਾਡੇ ਕੰਮ ਤੇ ਡਿਪੈਂਡੈਂਟ ਹੈ, ਤੁਹਾਡਾ ਕੰਮ ਬੋਲੇਗਾ ਕਿ you know how well you are doing and ਕਿਵੇਂ ਤੁਹਾਨੂੰ ਆਡੀਅੰਸਿਸ ਪਰਸੀਵ ਕਰ ਰਹੇ ਨੇ, ਐਂਡ then ਫਿਰ ਇੱਦਾਂ ਇੱਕ ਡੋਮੀਨੋ ਇਫੈਕਟ ਹੈ।
ਜੀ। ਅੱਜ ਕੱਲ੍ਹ ਤਾਂ ਮੈਂ ਖਿਆਲ ਪਹਿਲਾਂ ਰੀਲਾਂ ਨਾ ਬਣਾਉਂਦੀਆਂ ਸ਼ੁਰੂ ਕਰਦੇ ਬੰਦਾ।
ਮੈਂ ਕਹਿਣ ਲੱਗਾ ਸੀ,
ਓਕੇ, ਸੌਰੀ, ਮੈਂ ਹਜੇ ਵੀ ਓਲਡ ਸਕੂਲ ਹੈ, ਮੈਂ ਉਹੀ ਦੱਸਿਆ ਜੋ ਮੈਂ ਕੀਤਾ ਹੈ।
ਹਾਂਜੀ,
ਹਾਂ,
ਨਹੀਂ, ਮੈਂ ਕਹਿਣ ਲੱਗਾ,
ਤੁਸੀਂ ਹਾਂਜੀ।
ਮੈਂ ਉਹਦਾ ਭੁੱਲ ਹੀ ਗਈ, ਸੌਰੀ, ਸੌਰੀ, ਸੌਰੀ। ਹਾਂਜੀ, ਦੱਸੋ, ਬੋਲੋ, ਬੋਲੋ, ਬੋਲੋ।
ਮੈਂ ਕਹਿਣ ਲੱਗਿਆ ਸੀ ਨਾਭਾ ਜੀ ਵਾਲਾ ਹੱਥ ਕਰਕੇ।
ਹਾਂ, ਸੌਰੀ।
ਵੀ ਆ ਪਹਿਲਾਂ ਆਪਣਾ YouTube channel ਖੋਲ ਲਓ ਤੇ ਰੀਲਾਂ Instagram ਤੇ ਠੋਕ ਠੋਕ ਪਾਓ, ਉੱਥੇ ਪਤਾ ਲੱਗ ਜਾਂਦਾ ਚੀਜ਼ਾਂ
ਹਾਂ,
ਓਕੇ, ਹਾਂ, ਸੌਰੀ, ਮੈਂ ਚਿੱਠੀਆਂ ਤੇ ਹੀ ਹਾਂ ਹਜੇ, ਸੌਰੀ।
ਦਾ।
ਆਪੇ ਤੁਹਾਡਾ ਕੌਨਫੀਡੈਂਸ ਉੱਥੇ ਪਤਾ ਲੱਗ ਜੂਗਾ ਨਾ ਕਿ ਕੀ ਹੈ।
ਹਾਂ, ਉੱਥੇ ਲੁੱਕ ਦਾ ਪਤਾ ਲੱਗ ਜਾਂਦਾ, ਕਿਉਂਕਿ ਉੱਥੇ ਜਿਹੜੇ ਫਿਲਟਰ ਹੈ ਉਹ ਮੇਕਅਪ ਲਾ ਲਓ ਤੁਸੀਂ, ਹਨਾ, ਹੋ ਜਾਂਦਾ ਕਿ ਇਦਾਂ ਦੀ ਲੁੱਕ ਹੋ ਜਾਂਦੀ ਹੈ ਬੰਦੇ ਦੀ।
ਹੂੰ ਹੂੰ ਜੀ,
ਤੇ ਵਧੀਆ ਚੀਜ਼ ਹੈ ਮੈਨੂੰ ਲੱਗਦਾ ਇਹ ਵੀ, ਕਿਉਂਕਿ ਬੜੇ ਨੈਚੁਰਲ ਆਰਟਿਸਟ ਨਿਕਲ ਰਹੇ ਆ ਉੱਥੋਂ, ਔਰ ਰੀਲਾਂ ਤੋਂ ਵੀ, ਉਹਨਾਂ ਤੋਂ ਵੀ,
ਨਹੀਂ, ਬਹੁਤ ਵਧੀਆ ਵੇਖੋ। ਹਾਂਜੀ, ਤਾਂ
ਟਿਕਟੋਕ,
ਆਪਣੇ ਟਿਕਟੋਕ ਹੁੰਦੀ ਆਪਣੇ ਇੱਥੇ ਤਾਂ ਚੱਲਦੀ ਹੈ, ਕਈ ਥਾਵਾਂ ਤੇ ਬੰਦ ਹੈ, ਤੇ YouTube ਹੈ, ਉਹਨਾਂ ਦਾ ਇੱਕ ਕੌਨਫੀਡੈਂਸ ਲੈਵਲ ਡਿਫਰੈਂਟ ਹੋ ਜਾਂਦਾ ਹੈ।
ਯਾ।
ਮੈਨੂੰ ਲੱਗਦਾ ਕਿ ਵਧੀਆ, ਜਿਹਦਾ ਜਿੱਥੇ ਹੱਥ ਪੈਂਦਾ ਪਾਵੇ ਬੰਦਾ, ਐਵੇਂ ਮਨ 'ਚ ਕੋਈ ਵੀ ਇੱਛਾ ਬੰਦੇ ਦੀ ਕਿਸੇ ਦੀ ਦੱਬੀ ਨਾ ਰਹਿ ਜੇ।
ਹੂੰ
ਮੇਰੇ ਵੱਲੋਂ ਆਇਆ ਹੁੰਦਾ, ਸਭ ਤੋਂ ਮਾੜਾ ਹੁੰਦਾ ਕਿਸੇ ਦੇ ਚਾਅ ਮਰ ਜਾਣੇ।
ਹੂੰ
ਜੇ ਕਿਸੇ ਦੀ ਇੱਛਾ ਨਾ ਕਿ ਮੈਂ ਆਹ ਕਰਨਾ, ਤੇ ਪਹਿਲਾਂ ਕਿੱਥੇ ਸਟੂਡੀਓ ਜਾਊਗਾ, ਕਿੱਥੇ ਸਕਰੀਨ ਟੈਸਟ ਹੋਊਗਾ, ਘਰੇ ਹੀ ਕਰੀ ਜਾਊ। ਆਪਾਂ ਵੀ ਹੁਣ ਕਿੰਨੇ ਲੋਕਾਂ ਨੂੰ ਦੇਖਦੇ ਹਾਂ, ਫਲਾਨਾ ਬੰਦਾ ਕਿੰਨਾ ਮਸ਼ਹੂਰ ਆ, ਫਲਾਨਾ ਬੰਦਾ ਕੀ ਹੈ, ਕਿਉਂਕਿ ਇਹ ਬਿਜ਼ਨਸ ਹੈ ਇੱਕ ਤਰੀਕੇ ਨਾਲ, ਰਾਈਟ।
ਹੂੰ ਜੀ, ਬਿਲਕੁਲ
ਸਾਡੇ ਲਈ ਜੇ ਇਹ ਸ਼ੌਕ ਹੈ, ਚਾਅ ਆ, ਤਾਂ ਨਾਲ ਦੀ ਨਾਲ ਸਾਡੇ ਨਾਲ ਹੋਰ 100 ਬੰਦੇ ਦੀ ਵੀ ਰੋਜ਼ੀ ਰੋਟੀ ਵੀ ਹੈ, ਠੀਕ ਹੈ।
ਜੀ।
ਸੋ ਵਧੀਆ ਆਪਦਾ ਚੱਕੀ ਰੱਖੋ ਕੰਮ, ਕੁਝ ਨਹੀਂ ਹੁੰਦਾ ਜੀ।
ਨਹੀਂ, ਬਹੁਤ ਵਧੀਆ। ਅੱਜ ਕੱਲ੍ਹ ਤੇ ਜੋਗੀ ਇਹੋ ਹੀ ਚੱਲ ਰਿਹਾ ਨਾ। ਸੋ ਮੈਡੀ ਜੀ, ਅੱਜ ਕੱਲ੍ਹ ਪੰਜਾਬੀ ਹੀਰੋਇਨਾਂ ਜਿਹੜੀਆਂ ਨੇ ਉਹ ਹੀਰੋਇਨਾਂ ਦੇ ਨਾਲ ਨਾਲ ਪ੍ਰੋਡਿਊਸਰ ਵੀ ਬਣ ਰਹੀਆਂ ਨੇ, ਤੇ ਤੁਹਾਡਾ ਵੀ ਕੋਈ ਇਦਾਂ ਦਾ?
ਹਾਂਜੀ, ਮੇਰੀ ਇਹ ਪਹਿਲੀ ਪ੍ਰੋਡਕਸ਼ਨ ਆ ਰਹੀ ਹੈ ਕਿਕਲੀ, ਇਸੀ ਸਾਲ ਆ ਰਹੀ ਹੈ।
ਓਕੇ
ਐਂਡ ਇੱਕ ਹੋਰ ਹੈ ਜੋ ਕੋ ਪ੍ਰੋਡਕਸ਼ਨ ਵਿੱਚ ਹੈ, ਹਾਈ ਨੀ ਮੇਰੀ ਮੋਟੋ, ਉਹ ਵੀ ਰੱਬ ਕਰੇ ਇਸੀ ਸਾਲ ਆ ਜਾਵੇ।
ਓਕੇ।
ਮੇਰੇ ਥੋੜਾ ਜਿਹਾ ਹਜੇ ਚੱਲ ਰਿਹਾ ਸਿਸਟਮ ਦੂਸਰੇ ਪ੍ਰੋਡਿਊਸਰਸ ਨਾਲ, ਬਟ ਹਾਂਜੀ,
ਇਹ ਮੋਟੋ ਇਹ ਪੰਜਾਬੀ ਵਾਲਾ ਮੋਟੋ ਆ ਕਿ ਮੋਟੋਰੋਲਾ ਦੀ ਗੱਲ ਹੋ ਰਹੀ ਹੈ?
ਇਹ ਪੰਜਾਬੀ ਵਾਲਾ ਮੋਟੋ ਆ।
ਇੱਕ ਮੋਟੋਰੋਲਾ ਨੂੰ ਵੀ ਕਹਿੰਦੇ ਹੁੰਦੇ ਨਾ, ਉਹਦੀ ਐਡ ਆਉਂਦੀ ਹੁੰਦੀ ਸੀ, ਹੈਲੋ ਮੋਟੋ।
ਹਾਂਜੀ, ਆਈ ਨੋ। ਨਹੀਂ, ਇਹ ਉਹ ਫੁੱਲ ਔਨ ਪੰਜਾਬੀ ਵਾਲਾ ਨੀ ਮੋਟੋ ਹੀ ਹੈ।
ਤੇ ਇਹ ਤੁਸੀਂ ਨਾਲ ਇਹਦੇ ਵਿੱਚ ਬਤੌਰ ਹੀਰੋਇਨ ਵੀ ਆ ਰਹੇ ਹੋ ਤੇ ਨਾਲ ਪ੍ਰੋਡਕਸ਼ਨ ਵੀ ਆ।
ਜੀ, ਯਾ, ਹਾਂਜੀ, ਕੋ ਪ੍ਰੋਡਿਊਸਰ, ਹਾਂਜੀ।
ਪ੍ਰੋਡਕਸ਼ਨ ਮਤਲਬ ਜ਼ਿਆਦਾ ਪੈਸਾ ਬਣਦਾ ਵਾ ਪੈਸੇ ਲਾ ਕੇ ਜਾਂ ਕਿ
Let's see, ਹਜੇ ਮੈਨੂੰ ਆਇਆ ਨਹੀਂ ਕੁਝ ਵਾਪਸ, let's see, ਦੇਖਦੇ ਆ, let's see.
ਨਹੀਂ? ਸੁਣਿਆ ਤੇ ਹੋਊਗਾ ਨਾ ਤੁਸੀਂ ਕੁਝ, ਪ੍ਰੋਜੈਕਸ਼ਨ ਤੇ ਸੁਣੀ ਹੋਊਗੀ
It ਡਿਪੈਂਡਸ, ਹਾਂਜੀ, ਕਿ ਮਤਲਬ ਹਾਮੀ ਕਿੱਦਾਂ ਆਡੀਅੰਸਿਸ ਭਰਦੀ ਹੈ, ਬਾਕੀ ਤੁਸੀਂ ਕਿੰਨੇ ਕੁ ਲੱਕੀ ਜਾਂ ਲੱਕੀ ਕਹਿ ਸਕਦੇ ਹੋ, ਜਾਂ ਫਿਰ ਤੁਸੀਂ ਕਿੰਨੇ ਕੁ ਆਪਣੇ ਮਾਈਂਡ ਨੂੰ ਯੂਜ਼ ਕਰਕੇ ਆਪਣੇ ਰਾਈਟਸ ਵਗੈਰਾ ਵੇਚ ਸਕਦੇ ਹੋ। Let's see, contacts really is they're important.
ਜੀ।
ਦੱਸ ਦੇਵਾਂਗੀ ਮੈਂ, ਅਗਲੇ ਸਾਲ ਦੱਸਾਂਗੀ। ਜੇ ਇੱਕ ਹੋਰ ਤੀਸਰੀ ਪ੍ਰੋਡਿਊਸ ਕਰ ਲਈ, ਫਿਰ ਅਗਲੇ ਸਾਲ ਦਾ ਸਾਲ ਦੱਸਾਂਗੇ
ਧੰਨਵਾਦ ਜੀ। ਫਿਰ ਆਪਾਂ ਇੱਥੋਂ ਹੀ ਗੱਲ ਆਪਾਂ ਫੇਰ ਸ਼ੁਰੂ ਕਰ ਲਵਾਂਗੇ।
ਜੀ।
ਇੱਕ ਸਵਾਲ ਤੁਹਾਡੇ ਨਾਲ ਥੋੜ੍ਹਾ ਜਿਹਾ ਪਰਸਨਲ ਹੋ ਸਕਦਾ, ਜੇ ਤੁਸੀਂ ਜਵਾਬ ਦੇਣਾ ਚਾਹੋ ਤੁਹਾਡੀ ਇੱਛਾ ਵਾ, ਕਿ ਆਪਾਂ ਇੱਕ ਦੌਰ ਆਪਾਂ ਵੇਖਦੇ ਆਏ, ਚਾਹੇ ਬਾਲੀਵੁੱਡ ਹੋਵੇ ਚਾਹੇ ਬਾਲੀਵੁੱਡ ਹੋਵੇ, ਜਿਹੜੇ ਹੀਰੋ ਹੀਰੋਇਨਾਂ ਸੀ ਨਾ, ਉਹ ਆਪਣੀ ਪਰਸਨਲ ਲਾਈਫ, ਖਾਸ ਤੌਰ ਦੇ ਉੱਤੇ ਵਿਆਹ ਸ਼ਾਦੀਆਂ, ਇਹ ਲੁਕਾਉਂਦੇ ਹੀ।
ਜੀ।
ਹੋਰ ਵੀ ਕਈਆਂ ਨੇ ਹੁਣ ਖੁੱਲ੍ਹ ਕੇ ਜਿਹੜਾ ਆਉਣਾ ਸ਼ੁਰੂ ਕਰ ਦਿੱਤਾ। ਤੁਹਾਡਾ ਬੜਾ ਵਧੀਆ ਲੱਗਾ, ਤੁਸੀਂ ਜਿੱਦਾਂ ਇਹ ਚੀਜ਼ਾਂ ਜਿਹੜੀਆਂ ਨੇ ਖੁੱਲ੍ਹ ਕੇ ਦੱਸੀਆਂ ਕੀਤੀਆਂ ਵੀ ਨੇ। ਕੀ ਫਰਕ ਪੈਂਦੇ, ਇਹੋ ਜਿਹਾ ਕੀ ਫਰਕ ਪੈ ਗਿਆ ਸਮੇਂ ਦੇ ਵਿੱਚ ਕਿ ਪਹਿਲਾਂ ਲੁਕਾਉਂਦੇ ਸੀ ਤੇ ਹੁਣ ਥੋੜ੍ਹਾ ਜਿਹਾ ਓਪਨ ਹੋ ਗਿਆ?
I think ਪਹਿਲਾਂ ਜਦੋਂ ਮੁੰਡਾ ਹੋਵੇ, ਕੁੜੀ ਹੋਵੇ, ਸੋਚਦੇ ਸੀ ਲੋਕ ਜਾਂ ਕਹਿੰਦੇ ਸੀ ਕਿ ਫੈਨ ਫੋਲੋਇੰਗ ਤੇ ਉਹ ਅਫੈਕਟ ਪੈਂਦਾ ਹੈ ਐਂਡ ਆਲਸੋ ਲਾਈਕ ਯਾ ਤੁਹਾਡੇ ਫੈਨਸ ਚਾਹੁੰਦੇ ਨੇ ਤੁਸੀਂ ਸਿੰਗਲ ਰਹੋ, ਐਕਸੈਟਰਾ ਐਕਸੈਟਰਾ। ਹੁਣ ਸਮਾਂ ਬਦਲ ਗਿਆ because reels ਦਾ ਜ਼ਮਾਨਾ ਆ ਗਿਆ। ਸੋ ਹੁਣ ਬਹੁਤ ਸਾਰੇ ਆਰਟਿਸਟ ਆਪਣੀ ਪਰਸਨਲ ਲਾਈਫ ਹੋਵੇ, ਟਰੈਵਲ ਲਾਈਫ ਹੋਵੇ, ਪ੍ਰੋਫੈਸ਼ਨਲ ਲਾਈਫ ਹੋਵੇ, ਰੀਲਸ ਦੇ ਜ਼ਰੀਏ ਆਪਣੇ ਫੈਨਸ ਨਾਲ ਪਰਸਨਲੀ ਕਨੈਕਟ ਕਰਦੇ ਨੇ।
ਹੂੰ ਜੀ
ਸੋ ਹੁਣ ਇੰਨਾ ਫਰਕ ਨਹੀਂ ਪਿਆ ਐਂਡ ਬਹੁਤ ਸਾਰੇ ਐਕਟਰਸ ਐਂਡ ਐਕਟ੍ਰੈਸਸ ਵਿਆਹ ਤੋਂ ਬਾਅਦ ਮਤਲਬ ਜ਼ਿਆਦਾ ਕੰਮ ਕਰ ਰਹੇ ਨੇ।
ਜੀ।
ਸੋ ਉਹ ਫਰਕ ਜੋ ਪੈ ਗਿਆ ਹੁਣ, it's helped everybody.
ਸੋ ਤੁਸੀਂ ਫੀਲ ਕੀਤਾ ਕਿ ਲੋਕ ਜ਼ਿਆਦਾ ਐਪਰੀਸ਼ੀਏਟ ਕਰਨ ਲੱਗ ਪਏ ਨੇ ਇਸ ਚੀਜ਼ ਨੂੰ?
I think so, ਜਿੰਨਾ ਤੁਸੀਂ ਆਪਣੇ, because fans, audiences ਚਾਹੁੰਦੇ ਹੁੰਦੇ ਆ ਕਿ ਤੁਹਾਡੀ ਪਰਸਨਲ ਲਾਈਫ ਤੁਹਾਨੂੰ ਜਾਣਨ। ਪਰਦੇ ਤੇ ਤਾਂ ਚਲੋ ਦੇਖ ਹੀ ਲੈਂਦੇ ਹੋ ਫਿਲਮ, ਪਰ ਉਹ ਚਾਹੁੰਦੇ ਨੇ ਕਿ ਹੋਰ ਕੀ ਹੈ, ਹੋਰ ਇਸ ਤੋਂ ਇਲਾਵਾ ਕੀ ਹੈ, ਇਹਨਾਂ ਦੇ ਭੈਣ ਭਾਈ ਕੌਣ ਨੇ, ਮਾਂ ਬਾਪ ਕੌਣ ਹੈ, ਹਸਬੰਡ ਕੌਣ ਹੈ ਇਹਨਾਂ ਨੂੰ ਪਰਸਨਲੀ ਕੀ ਪਸੰਦ ਹੈ।
ਜੀ
ਹਾਲਾਂਕਿ I think ਵਿਆਹ ਦੇ ਟਾਈਮ ਮੈਂ ਕਾਫੀ ਐਕਟਿਵ ਸੀਗੀ, ਬਟ ਯੂਜੂਅਲੀ ਮੈਂ ਇੰਨਾ ਸੋਸ਼ਲ ਮੀਡੀਆ ਤੇ ਇੰਨਾ ਐਕਟਿਵ ਨਹੀਂ ਹੁੰਦੀ ਐਂਡ ਉਹ ਵੀ ਬਸ ਰੀਲਾਂ ਬਣਦੀਆਂ ਗਈਆਂ, ਆਪਾਂ ਰੀਸ਼ੇਅਰ ਐਂਡ ਸ਼ੇਅਰ ਕਰਦੇ ਗਏ।
ਜੀ
ਵਾਜ਼ਨਟ ਪਲਾਨ ਨਹੀਂ ਕੀਤਾ ਸੀ ਕਿ ਮੈਂ ਇੰਨਾ ਸ਼ੇਅਰ ਕਰਾਂਗੀ।
ਜੀ।
ਐਂਡ I just feel ਕਿ ਯਾ ਆਡੀਅੰਸਿਸ ਅਪਰੀਸ਼ੀਏਟ ਕਰਦੇ ਨੇ ਕਿ ਤੁਹਾਨੂੰ ਥੋੜਾ ਜਿਹਾ ਨਿੱਜੀ ਤੌਰ ਤੇ ਉਹ ਜਾਣ ਸਕਣ, ਉਹ ਹੋਰ ਕਨੈਕਟ ਕਰਦੇ ਨੇ।
ਇਹਦੇ 'ਚ ਇੱਕ ਇਹ ਵੀ ਫਰਕ ਹੈ ਮੈਨੂੰ ਲੱਗਦਾ ਕਿ ਪਹਿਲਾਂ ਨਾ ਆਰਟਿਸਟ ਘੱਟ ਵੀ ਹੁੰਦੇ ਸੀ, ਬਸ ਹੋ ਸਕਦਾ ਮੈਂ ਗਲਤ ਹੋਵਾਂ। ਪਹਿਲਾਂ ਨਹੀਂ, ਦੂਰੀ ਵੀ ਬਹੁਤ ਸੀ।
ਇੱਕ ਓਹਲਾ ਵੀ ਸੀ ਨਾ, ਬੜੀ ਦੂਰੀ ਵੀ ਸੀ ਸ਼ਾਇਦ।
ਇੱਕ ਨਾ ਪਹਿਲਾਂ ਜੇ ਕਿਸੇ ਐਕਟਰ ਨੂੰ ਕੋਈ ਮੰਨ ਲਓ ਫੀਮੇਲ ਪਸੰਦ ਕਰਦੀ ਸੀ ਤਾਂ ਉਹਦੇ ਚੋਂ ਉਹਦਾ ਆਪਦਾ ਉਹ ਹਸਬੈਂਡ ਹੀ ਲੱਭਦੀ ਸੀ ਜਾਂ ਬੁਆਏਫਰੈਂਡ ਲੱਭਦੀ ਸੀ।
ਹੂੰ
ਹੁਣ ਸਾਡੇ ਚੋਂ ਬਹੁਤੀਆਂ ਕੁੜੀਆਂ ਭਰਾ ਵੀ ਲੱਭਦੀਆਂ।
ਹੂੰ
ਬਹੁਤ ਫਰਕ ਪੈ ਗਿਆ ਚੀਜ਼ਾਂ ਦਾ। ਹੁਣ ਜੇ ਕੋਈ ਮੈਨੂੰ ਪਿਆਰ ਕਰਦੀ ਹੈ ਕੋਈ ਕੁੜੀ, ਤਾਂ ਕੋਈ ਜ਼ਰੂਰੀ ਨਹੀਂ ਕਿ ਉਹ ਮੈਨੂੰ ਐਜ਼ ਅ ਬੁਆਏਫਰੈਂਡ ਜਾਂ ਐਜ਼ ਅ ਹਸਬੈਂਡ ਹੀ ਦੇਖੂਗੀ।
ਹੂੰ
ਜੇ ਕੋਈ ਮੈਂਡੀ ਜੀ ਨੂੰ ਪਿਆਰ ਕਰਦਾ ਹੈ ਤੇ ਕੋਈ ਜ਼ਰੂਰੀ ਨਹੀਂ ਵੀ ਉਹ ਇਹਨਾਂ ਨੂੰ ਗਰਲਫਰੈਂਡ ਦੀ ਤੌਰ ਤੇ ਜਾਂ ਇੱਕ ਕੁੜੀ ਦੇ ਤੌਰ ਤੇ ਦੇਖੂਗਾ।
ਸਹੀ।
ਪਿਆਰ ਦੀ ਵੀ ਪਰਿਭਾਸ਼ਾ ਬਦਲ ਗਈ ਹੁਣ।
ਹੂੰ
ਜਿੱਦਾਂ ਹੁਣ ਅਸੀਂ ਭਰਾ ਹੀ ਆ, that's the relationship we share.
ਆਹੋ ਯਾ ਸੋ ਸਾਡੀ ਯਾਰੀ ਦੋਸਤੀ ਵੀ ਹੈ, ਸਾਡੀ ਯਾਰੀ ਦੋਸਤੀ ਵੀ ਹੈ।
ਜੀ।
ਪਹਿਲਾਂ ਇਹ ਵੀ ਸੀਗਾ ਕਿ ਲੋਕ ਪੋਜੈਸਿਵ ਬਹੁਤ ਜ਼ਿਆਦਾ ਹੋ ਜਾਂਦੇ ਸੀ।
ਹੂੰ
ਹੁਣ ਵੀ ਅੱਜ ਦੀ ਡੇਟ ਦੇ ਵਿੱਚ ਜੇ ਕੋਈ ਛੁਪਾਉਂਦਾ ਹੈ, ਉਹਨਾਂ ਦੇ ਚਲੋ ਆਪਣੇ ਰੀਜ਼ਨ ਹੋ ਸਕਦੇ ਆ। Security is one of the reason.
ਹੂੰ
ਕੋਈ ਇੱਦਾਂ ਨਹੀਂ ਹੈਗਾ ਕਿ ਹਾਂ ਕਿਸੇ ਬੰਦੇ ਨੇ ਆਹ ਫਾਇਦਾ ਖੱਟਣਾ ਜਾਂ ਉਹਦਾ ਫਾਇਦਾ ਖੱਟਣਾ ਕਿ ਮੈਂ ਨਹੀਂ ਦੱਸਣਾ। ਕੁਛ ਕੁ ਕਾਰਨ ਹੁੰਦੇ ਆ, ਜਿਵੇਂ ਬਹੁਤ ਸਾਰੇ ਆਰਟਿਸਟਾਂ ਦੇ ਘਰੇ ਕੋਈ ਧਰਨੇ ਵੀ ਲੱਗ ਜਾਂਦੇ ਆ, ਪਥਰਾਅ ਵੀ ਹੋ ਜਾਂਦਾ ਕਈ ਵਾਰੀ, ਕਿਉਂਕਿ ਜੇ ਤੁਹਾਡੇ ਘਰੇ ਕੋਈ ਵੈਸੇ ਵੀ ਕੋਈ ਬੰਦਾ ਅਨਨੋਨ ਆ ਜਾਏਗਾ ਜਾਂ ਖੜਾ ਰਹੇਗਾ ਕੋਈ, ਉਹ ਵੀ ਬੰਦੇ ਨੂੰ ਇਨਸਿਕਿਉਰਿਟੀ ਹੁੰਦੀ ਹੈ।
ਹੂੰ
ਸੋ ਤਾਂ ਕਰਕੇ ਬੰਦਾ ਹੁਣ ਬੱਚੇ ਦੇ ਸਕੂਲ ਦੇ ਸਾਹਮਣੇ ਚੱਲ ਜੇ ਕੋਈ, ਜਿੱਥੇ ਤੁਹਾਡੀ ਫੈਮਿਲੀ ਕੰਮ ਕਰਦੀ ਉੱਥੇ, ਇਹ ਵਨ ਆਫ the reason ਹੈ, ਮੇਜਰ ਜਿਹੜਾ ਰੀਜ਼ਨ ਹੈ ਛੁਪਾਉਣ ਦਾ।
ਜੀ। ਨਹੀਂ, ਬੜੀ ਪਤੇ ਦੀ ਗੱਲ ਹੈ।
ਹਾਂਜੀ, ਅੱਜ ਕੱਲ੍ਹ ਵੈਸੇ ਮੈਨੂੰ ਨਹੀਂ ਲੱਗਦਾ ਕਿ ਪਹਿਲਾਂ ਵਾਲਾ, ਕਿਉਂਕਿ ਆਡੀਅੰਸ ਬਹੁਤ ਪਿਆਰੀ ਹੈ ਹੁਣ ਅੱਜ ਦੀ ਆਡੀਅੰਸ ਬਹੁਤ ਮੈਚੁਰ ਹੈ।
ਹੂੰ ਮੈਚੁਰ ਹੋ ਗਏ ਨੇ ਬਹੁਤ। ਜੀ।
ਉਹ ਉਹਨਾਂ ਨੇ ਜੇ ਮੈਨੂੰ ਪਿਆਰ ਕਰਨਾ, ਕੋਈ ਰਿਸ਼ਤਾ ਨਹੀਂ ਉਹ ਲੋਚਦੇ ਕਿਸੇ ਵੀ ਕਿਸਮ ਦਾ।
ਮੈਂ ਕਿੱਡੀ ਚੀਜ਼ ਹੈ ਨਾ, ਮਤਲਬ ਉਸ ਸਮੇਂ ਦੇ ਹਿਸਾਬ ਨਾਲ ਜੇ ਆਪਾਂ ਇਦਾਂ ਹੀ ਸੋਚ ਲਈਏ ਵੀ ਉਹ ਸੋਚਦੇ ਸੀ ਵੀ ਇਹੋ ਹੀ ਸੋਚਦੇ ਹੋਣਗੇ ਫਿਰ ਯਾਰ ਮੈਂ ਕਰਾਉਣਾ ਸੀ, ਇਹਦਾ ਹੋ ਗਿਆ, ਵੀ ਮੈਨੂੰ ਫੇਰ ਫੋਲੋ ਕਰਨਾ ਹੀ ਛੱਡ ਦੇਣ।
ਹਾਂਜੀ, ਇਹ ਹੁੰਦਾ ਰਿਹਾ ਨਾ, ਪ੍ਰੋਡਿਊਸ ਫਿਲਮਾਂ ਤੇ ਇਫੈਕਟ ਪੈਂਦਾ ਰਿਹਾ ਪਹਿਲਾਂ।
ਹਾਂ,
ਹਾਂ, ਫਿਲਮਾਂ ਤੇ ਬੜਾ ਇਫੈਕਟ ਪੈਂਦਾ ਰਿਹਾ। ਹੁਣ ਚਲੋ ਸਮੇਂ ਦੇ ਨਾਲ ਸਭ ਕੁਝ ਬਦਲ ਜਾਂਦਾ ਹੈ ਨਾ, ਪਰ ਅੱਜ ਦੀ ਆਡੀਅੰਸ ਬੜੀ ਸਿਆਣੀ ਹੈ।
ਸਭ ਕੁਝ ਬਦਲ ਗਿਆ
ਆਪਾਂ ਕਹਿੰਦੇ ਹਾਂ ਚਲੋ ਕਿਸਮਤ ਵਾਲਿਆਂ ਕਿ ਅੱਜ ਦੀ ਆਡੀਅੰਸ ਲਈ ਕੰਮ ਕਰ ਰਹੇ ਹਾਂ।
ਜੀ। ਸੋ, ਮੈਡੀ ਜੀ, ਤੁਹਾਡੇ ਲਈ ਸਵਾਲ ਹੈ, ਮੈਂ ਨਜਾਇਜ਼ ਜਿਹਾ ਸਵਾਲ ਹੈ, ਫਿਰ ਅਗੇਨ ਤੁਹਾਡਾ ਜੀ ਕਰਦਾ ਹੋਊਗਾ ਤੁਸੀਂ ਜਵਾਬ ਦੇ ਦਿਓ, ਨਹੀਂ ਤੇ ਕੋਈ ਏਡਾ ਇੰਪੋਰਟੈਂਟ ਨਹੀਂ ਆ।
ਕੋਈ ਗੱਲ ਨਹੀਂ, ਤੁਸੀਂ ਇੰਨੀ ਵਧੀਆ ਤਰੀਕੇ ਨਾਲ ਪੁੱਛਦੇ ਹੋ, ਬੰਦਾ ਨਾ ਕਰ ਹੀ ਨਹੀਂ ਸਕਦਾ। ਪਰ ਹਾਂਜੀ, ਪੁੱਛੋ।
ਨਹੀਂ, ਸਵਾਲ ਸੁਣ ਕੇ ਦੱਸਿਓ।
ਹਾਂਜੀ।
ਜਦੋਂ ਹੁਣ ਇਹਨਾਂ ਨੇ ਵੀ ਮੇਰਾ ਸਵਾਲ ਸੀ ਵੀ ਮਿਸਟਰ ਸ਼ੁਦਾਈ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ, ਜੇ ਕੱਲ ਨੂੰ ਤੁਹਾਨੂੰ ਕੋਈ ਮਿਸਿਸ ਸ਼ੁਦੈਣ ਦਾ ਆਫਰ ਕਰੇ ਟਾਈਟਲ ਦਾ
ਭੱਜ ਕੇ ਕਰੂਗੀ।
ਰੱਬ ਕਰੇ, ਰੱਬ ਕਰੇ ਮਿਸਟਰ ਸ਼ੁਦਾਈ ਇੰਨੀ ਸਕਸੈਸਫੁਲ ਹੋ ਜਾਵੇ ਕਿ ਅਸੀਂ ਨੈਕਸਟ ਮਿਸਟਰ ਐਂਡ ਮਿਸਿਸ ਸ਼ੁਦਾਈ ਕਰੀਏ।
ਤੇ ਉਦਾਂ ਦੀ ਟੀ-ਸ਼ਰਟ ਪਾਉਣੀ ਪਵੇ।
ਆ ਨਾਈਸ।
ਰੱਬ ਕਰੇ। ਹਾਂਜੀ ਹਰਜੋਤ ਜੀ, ਸੁਣ ਰਹੇ ਹੋ? ਕਰੋ ਰਜਿਸਟਰ ਨਾਓ।
Thank you ਜੀ।